ਲੈਣੀ ਨਹੀਂ ਪੁੱਤ ਬੇਟੇ, ਲੈਣੀ ਨਹੀਂ ਚਾਹੀਦੀ, ਨਹੀਂ ਹੈਗੀ ਉਹਨਾਂ ਨੂੰ। ਇਹਨੂੰ ਜਵਾਕ ਨੂੰ ਕਿਉਂ ਭੇਜਦੇ ਹੋ, ਆਪ ਵੇਚੋ ਤੁਸੀਂ। ਤੁਹਾਡੀ ਕੀ ਲੱਗਦੀ ਆ, ਪੋਤੀ ਆ? ਕਿੰਨੀ ਰੜਾਈ ਆ ਜੀ ਥੱਲੇ ਨੂੰ, ਜੇ ਕਿਸੇ ਦਾ ਭੁਲੇਖੇ ਨਾਲ ਹੱਥ ਵੱਜ ਗਿਆ ਤੇ।
ਹਾਂ ਹਾਂ, ਚਲੋ ਕੋਈ ਨੀ ਬੱਚਾ।
ਨਹੀਂ, ਤੁਸੀਂ ਭੇਜਿਆ ਏ ਉਦੋਂ ਜਦ ਮੈਂ ਉਰੇ ਦੀ ਲੰਘਿਆ ਨਾ, ਤੁਸੀਂ ਇਹਨੂੰ ਕਿਹਾ ਜਾ, ਜਦੋਂ ਸੰਗਤ ਗਈ ਆ ਉੱਧਰ ਵੀ ਦਸ ਪੰਜ ਦਾਨ ਕਰ ਜਵੇ ਕੋਈ।
ਨਹੀਂ ਨਹੀਂ, ਕੋਈ ਗੱਲ, ਅਸੀਂ ਆਪ ਸਮਾਨ ਤੇ ਵੇਚਣੇ ਆ ਬੱਚਾ, ਅਸੀਂ ਆਪਣੇ ਪੇਟ ਪਿੱਛੇ ਆਪ ਬੈਠੇ ਆ।
ਨਹੀਂ, ਤੁਸੀਂ ਕਹਿੰਦੇ ਦਸ ਪੰਜ ਕੋਈ ਦੇ ਜਵੇ ਤਾਂ ਦੇ ਜਵੇ।
ਉਹੀ ਕਿ ਮੰਗਣੇ।
ਇਹ ਕੀ ਸਿਖਾ ਰਹੇ ਹੋ ਤੁਸੀਂ ਬੱਚੇ ਨੂੰ?
ਕੁਛ।
ਤੁਸੀਂ ਦੱਸ ਕੀ ਤੁਸੀਂ ਬੱਚਿਆਂ ਨੂੰ ਮੰਗਣ ਦੀ ਸਿੱਖਿਆ ਦੇ ਰਹੇ ਹੋ?
ਬਾਵਰ ਖਾਣ ਵਾਸਤੇ ਚੱਚੀ ਢਿੱਡ ਨਹੀਂ ਭਰਦਾ।
ਤੁਸੀਂ ਫੌਜੋਂ ਖਾਲਸਾ ਦੀ, ਉਰੋਂ ਜੇ ਉਹ ਬੱਚਾ ਰੁੜ ਜਵੇ ਜੀ, ਤਿੰਨ ਚਾਰ ਸਾਲ ਦਾ ਹੈਗਾ, ਬਚ ਜੂਗਾ ਜੀ ਉਹ?
ਨਹੀਂ ਬਚਦਾ।
ਜਿਹੜੇ ਕਾਰ ਸੇਵਾ ਵਾਲੇ ਆ, ਕਦੇ ਚਲੋ ਮੰਗਦੇ ਆ ਲੋਕਾਂ ਕੋਲੋਂ, ਅਤੇ ਇੱਕ ਹਿਸਾਬ ਲਾ ਲਾ ਕੋਈ ਹਸਪਤਾਲ ਬਣਾਇਆ ਕਿਸੇ ਗਰੀਬ ਘਰ ਦਾ, ਕੋਈ ਗਰੀਬ ਆ, ਕਿਸੇ ਦਾ ਘਰ ਬਾਰ ਹੈ ਨਹੀਂ, ਕੋਈ ਘਰ ਬਾਰ ਕਿਸੇ ਨੂੰ ਬਣਾ ਕੇ ਦਿੰਦਾ?
ਜੀ ਕਾਰ ਸੇਵਾ ਵਾਲਿਆਂ ਨੂੰ। ਇੱਕ ਮਿੰਟ, ਮੇਰੀ ਹੁਣ ਮੈਂ ਤੁਹਾਡੀ ਗੱਲ, ਗੁਰੂ ਸਾਹਿਬ ਨੇ ਕੀ ਕਿਹਾ?
ਚਲੋ ਮੰਨਦੇ।
ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਵੀ ਕਿਰਤ ਕਰਨ ਨੂੰ ਪਹਿਲ ਦਿੱਤੀ ਆ।
ਹੂੰ।
ਗੁਰੂ ਨਾਨਕ ਦੇਵ ਪਾਤਸ਼ਾਹ ਕੀ ਨਹੀਂ ਕਰ ਸਕਦੇ ਸੀਗੇ? ਅਕਾਲ ਪੁਰਖ ਸੀਗੇ ਆਪ, ਉਹ ਕੀ ਨਹੀਂ ਕਰ ਸਕਦੇ ਸੀ? ਉਹਨਾਂ ਨੇ ਹਲ ਕਿਉਂ ਚਲਾਇਆ? ਆਪਾਂ ਨੂੰ ਸਿੱਖਿਆ ਦੇਣ ਲਈ ਕਿ ਮਿਹਨਤ ਕਰੋ।
ਗੱਡੀ ਕਾਰ ਆ
ਸਾਡੀ ਗੱਲ
ਨਹੀਂ ਗਿਰੇ ਜਾਵੇ ਜਵਾਕ ਜੀ, ਉੱਥੇ ਤੱਕ ਕਿੰਨੀ ਕੁ ਜਾਨ ਹੈ ਇਹ ਚ?
ਵੀ ਹਾਂ, ਸੱਟ ਲੱਗ ਜਾਂਦੀ ਹੈ।
ਇੱਕ ਮੂਹਰੇ ਆਪਣੇ ਗਲਤੀ ਹੋ ਰਹੀ ਆ, ਆਪਾਂ ਉਹ ਗਲਤੀ ਨੂੰ ਲੁਕਾਉਣ ਲਈ ਆਪਾਂ ਦੂਈ ਗਲਤੀ ਦਾ ਹਵਾਲਾ ਨਹੀਂ ਨਾ ਦੇ ਸਕਦੇ।
ਤੇ ਅੱਗੇ ਤੋਂ ਨਹੀਂ ਜਾਣਾ ਪੁੱਤ, ਠੀਕ ਹੈ ਉੱਥੇ, ਠੀਕ ਹੈ, ਅੱਗੇ ਤੋਂ ਨਹੀਂ ਜਾਣਾ ਮੇਰਾ ਪੁੱਤਰ।
ਤੰਬਾਕੂ ਜੇਬ 'ਚ, ਉਹਦੇ ਅੰਦਰ ਭੀਖ ਮੰਗਦਾ ਸੀ।
ਇੱਧਰ ਇੱਧਰ ਆਓ ਬਾਬਾ ਜੀ ਕੋਲ, ਬਾਬਾ ਜੀ ਸੁਣਾਉਣਗੇ ਸਾਰੀ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਜੋ ਹੁਣ ਤਾਜ਼ਾ ਇੱਕ ਹੋਰ ਵੱਡੀ ਸਾਜ਼ਿਸ਼ ਸਾਹਮਣੇ ਆਈ ਹੈ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ, ਜਿੱਥੇ ਕਿ ਅਨੇਕਾਂ ਸਿੱਖਾਂ ਦਾ ਖੂਨ ਡੋਲਿਆ। ਇਹ ਉਹ ਧਰਤੀ ਹੈ ਜਿੱਥੇ ਹਰ ਇੱਕ ਸਿਜ ਸਿੱਖ ਸਿਜਦਾ ਕਰਦਾ, ਪਰ ਇਸ ਧਰਤੀ ਤੇ ਕਿਸ ਤਰ੍ਹਾਂ ਸ਼ਰਧਾ ਦੇ ਨਾਲ ਆਉਣ ਵਾਲੇ ਸ਼ਰਧਾਲੂਆਂ ਨੂੰ ਠੱਗਿਆ ਜਾਂਦਾ ਹੈ। ਇੱਕ ਜਾਲ, ਇੱਕ ਸਾਜ਼ਿਸ਼ ਉਹਨਾਂ ਦੇ ਆਲੇ ਦੁਆਲੇ ਘੜੀ ਜਾਂਦੀ ਹੈ, ਜਿੱਥੇ ਕਿ ਛੋਟੇ ਛੋਟੇ ਬੱਚਿਆਂ ਨੂੰ ਪਹਿਲਾਂ ਯੰਤਰੀਆਂ ਵੇਚਣ ਦੇ ਲਈ ਭੇਜਿਆ ਜਾਂਦਾ, ਜਦ ਕਿ ਉਹਨਾਂ ਦੇ ਮਾਂ ਪਿਓ ਆਪ ਬੈਠੇ ਹੁੰਦੇ ਨੇ, ਸਿਆਣੇ ਬੈਠੇ ਰਹਿੰਦੇ ਨੇ, ਕਿਉਂਕਿ ਬੱਚਿਆਂ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ, ਉਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹਨਾਂ ਬੱਚਿਆਂ ਦੇ ਰਾਹੀਂ ਭੀਖ ਮੰਗਾਈ ਜਾ ਰਹੀ ਹੈ। ਇੱਕ ਬਹੁਤ ਵੱਡਾ ਗਰੋਹ ਚੱਲ ਰਿਹਾ ਹੈ। ਇਹ ਗਰੋਹ ਚੱਲ ਰਿਹਾ ਹੈ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਵਿਖੇ, ਇੱਕ ਮਾਰਕੀਟ ਲੱਗਦੀ ਹੈ ਉਸ ਜਗ੍ਹਾ 'ਤੇ, ਜਿਸ ਦੀਆਂ ਤੁਸੀਂ ਵੀਡੀਓ ਵੀ ਦੇਖੀਆਂ ਨੇ ਜਾਂ ਦੇਖ ਰਹੇ ਹੋਵੋਗੇ ਜਾਂ ਦੇਖੋਗੇ ਅੱਗੇ ਵੀਡੀਓ ਦੇ ਵਿੱਚ। ਤੇ ਦੱਸ ਦਈਏ ਕਿ ਇੱਥੇ ਕਈ ਦੁਕਾਨਾਂ ਨੇ, ਇੱਕ ਨਹੀਂ ਕਈ ਦੁਕਾਨਾਂ ਨੇ, ਜਿੱਥੇ ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚਿਆਂ ਨੂੰ ਬੱਚਿਆਂ ਨੂੰ ਯੰਤਰੀਆਂ ਵਗੈਰਾ ਦੇ ਕੇ ਭੇਜਿਆ ਜਾਂਦਾ, ਅਤੇ ਜਦੋਂ ਕੋਈ ਸ਼ਰਧਾਲੂ ਜੋ ਸੰਗਤ ਆਈ ਹੁੰਦੀ ਹੈ, ਉਹ ਜੰਤਰੀ ਤੋਂ ਲੈਣ ਤੋਂ ਨਾ ਕਰ ਦਿੰਦਾ ਕਿ ਸਾਨੂੰ ਜ਼ਰੂਰਤ ਨਹੀਂ ਹੈ, ਤਾਂ ਉਹਨਾਂ ਨੂੰ ਤੰਗ ਪਰੇਸ਼ਾਨ, ਬੱਚੇ ਨੂੰ ਜਿਵੇਂ ਸਿਖਾਇਆ ਹੁੰਦਾ ਕੱਪੜੇ ਖਿੱਚਦੇ ਨੇ, ਉਹਨਾਂ ਤੋਂ ਭੀਖ ਮੰਗਦੇ ਨੇ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਜੇਕਰ ਤੁਹਾਡੇ ਆਲੇ ਦੁਆਲੇ ਵੀ ਅਜਿਹਾ ਕੁਛ ਗਲਤ ਹੋ ਰਿਹਾ ਤਾਂ ਤੁਸੀਂ ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ 'ਤੇ ਸਾਨੂੰ WhatsApp ਕਰ ਸਕਦੇ ਹੋ। ਅਤੇ ਇੱਕ ਬੇਨਤੀ ਜ਼ਰੂਰ ਹੈ ਕਿ ਇਹ WhatsApp number ਹੈ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜ਼ਿਆਦਾਤਰ ਫੀਲਡ ਦੇ ਵਿੱਚ ਹੀ ਹੁੰਦੇ ਹਾਂ, ਕਵਰੇਜ ਕਰਨੀ ਹੁੰਦੀ ਹੈ, ਤਾਂ ਗੱਲਬਾਤ ਨਹੀਂ ਹੋ ਪਾਉਂਦੀ। ਸੋ ਸਾਰੀ ਸੰਗਤ ਤੋਂ ਮਾਫੀ ਵੀ ਚਾਹੁੰਦੇ ਹਾਂ। ਅਤੇ ਤੁਸੀਂ ਸਾਨੂੰ WhatsApp 'ਤੇ ਵੋਇਸ ਨੋਟ ਭੇਜ ਕੇ, ਵੀਡੀਓ ਭੇਜ ਕੇ ਜਾਂ ਫਿਰ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਦੇ ਸਕਦੇ ਹੋ ਜੇਕਰ ਤੁਹਾਡੇ ਆਲੇ ਦੁਆਲੇ ਵੀ ਅਜਿਹਾ ਕੁਝ ਗਲਤ ਹੋ ਰਿਹਾ ਹੈ। ਸੋ ਕੀ ਕਹਿਣਾ ਤੁਹਾਡੇ ਇਸ ਬਾਰੇ, ਅਜਿਹੇ ਲੋਕਾਂ 'ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਵੀ ਜ਼ਰੂਰ ਦੱਸਿਓ। ਧੰਨਵਾਦ ਜੀ। ਲੈਣੀ ਨਹੀਂ ਪੁੱਤ ਬੇਟੇ, ਲੈਣੀ ਨਹੀਂ ਚਾਹੀਦੀ, ਨਹੀਂ ਹੈਗੀ ਉਹਨਾਂ ਨੂੰ। ਜਾ ਖੇਡ ਲੈ, ਖੇਡ ਲੈ, ਜਾ ਖੇਡ ਲੈ, ਜਾ ਖੇਡ ਲੈ, ਲੈਣੀ ਨਹੀਂ ਹੈਗੀ, ਜਾ ਚੱਲ ਜਾ ਘਰੇ ਚੱਲ ਜਾ, ਜਾ ਉਰੇ ਗਿਰ ਜਾਏਗੀ ਥੱਲੇ ਤਿਲਕ ਜਾਏਗੀ। ਇਹਨੂੰ ਜਵਾਕ ਨੂੰ ਕਿਉਂ ਭੇਜਦੇ ਹੋ, ਆਪ ਵੇਚੋ ਤੁਸੀਂ। ਨਹੀਂ ਉਹਨਾਂ ਨੂੰ ਹੀ ਕਹਿ ਰਿਹਾ ਮੈਂ ਜੀ। ਤੁਸੀਂ ਇਹਨੂੰ ਬੱਚੇ ਨੂੰ ਛੋਟੇ ਜਿਹੇ ਨੂੰ ਕਿਉਂ ਭੇਜਦੇ ਹੋ ਦੇ ਕੇ?
ਇਹ ਮੇਰਾ ਬੱਚਾ ਖਾਣ ਵਾਸਤੇ ਲਾਲਚ ਕਰਦਾ, ਹੋਰ ਕੀ ਕਰਨਾ।
ਇਹ ਕਿਆ ਦੇ
ਨਹੀਂ ਲਾਲ ਤੁਹਾਡੀ ਕੀ ਲੱਗਦੀ ਆ, ਪੋਤੀ ਆ?
ਦੋਤੀ।
ਕਿੰਨੀ ਰੜਾਈ ਆ ਜੀ ਥੱਲੇ ਨੂੰ,
ਹਾਂ ਹਾਂ
ਨਾ ਜਾਈ ਤੁਹਾਨੂੰ ਸ਼ਾਇਦ
ਜੇ ਕਿਸੇ ਦਾ ਭੁਲੇਖੇ ਨਾਲ ਹੱਥ ਵੱਜ ਗਿਆ ਤੇ।
ਹਾਂ ਹਾਂ ਚਲੋ ਕੋਈ ਨੀ ਬੱਚੇ ਬੜਾ
ਨਾ ਮੈਂ ਬਾਪ ਚੜਾਈ ਤੇ ਜਾਣਾ
ਨਹੀਂ ਤੁਸੀਂ ਭੇਜਿਆ ਏ ਉਦੋਂ ਜਦ ਮੈਂ ਉਰੇ ਦੀ ਲੰਘਿਆ ਨਾ, ਤੁਸੀਂ ਇਹਨੂੰ ਕਿਹਾ ਜਾ, ਜਦੋਂ ਸੰਗਤ ਗਈ ਆ ਉਧਰ ਨੂੰ।
ਚਲ ਕੋਈ ਨੀ, ਬਾਹਰ ਚ ਨਹੀਂ ਜਾਣਾ, ਕੋਈ ਦੇ ਦੇ ਦਸ ਪੰਜ ਉਸ ਤਰ੍ਹਾਂ ਖਾਣਾ ਇਹਨੇ ਖਾਣਾ।
ਨਹੀਂ ਬਾਬਾ ਨੇ ਜਾਈ ਚ ਜਾਏ ਬਾਬਾ ਅੱਛਾ ਮਾਂ ਤੇ
ਨਹੀਂ ਕਾਹਦੇ ਵਾਸਤੇ ਦਸ ਪੰਜ ਦੇ ਜਵੇ?
ਮਾਂ ਕੋਈ ਨੀ, ਕੋਈ ਗੱਲ ਨੀ ਪੁੱਤਰਾ, ਚੱਲ ਨਹੀਂ ਜਾਣਾ।
ਉਹਦੇ ਖਾਣ ਵਾਸਤੇ ਬੱਚੇ ਚੱਲ ਲਾਲਚ ਲਾ ਕੇ ਚੱਲ ਜਾਂਦੇ ਆ।
ਵੀ ਦਸ ਪੰਜ ਦਾਨ ਕਰ ਜਵੇ ਕੋਈ?
ਨਹੀਂ ਨਹੀਂ ਕੋਈ ਗੱਲ, ਅਸੀਂ ਆਪ ਸਮਾਨ ਤੇ ਵੇਚਨੇ ਆ ਬੱਚਾ, ਅਸੀਂ ਆਪਣੇ ਪੇਟ ਪਿੱਛੇ ਆਪ ਬੈਠੇ ਹੋਏ ਹਾਂ।
ਨਹੀਂ, ਖਾਣ ਦੇ ਲਾਲਚ ਆਪਣੇ ਬੱਚੇ ਆਪਣੇ ਖਾਣ ਵਾਸਤੇ ਲਾਲਚ।
ਨਹੀਂ ਤੁਸੀਂ ਕਹਿੰਦੇ ਦਸ ਪੰਜ ਕੋਈ ਦੇ ਜਵੇ ਤਾਂ ਦੇ ਜਵੇ,
ਨਹੀਂ, ਖਾਣ ਵਾਸਤੇ ਦੇਖੋ।
ਉਹੀ ਕਿ ਮੰਗਣੇ ਨਹੀਂ ਹੈਗੇ।
ਇਹ ਕੀ ਸਿਖਾ ਰਹੇ ਹੋ ਤੁਸੀਂ ਬੱਚੇ ਨੂੰ?
ਹਾਂ, ਕੁਛ ਨੀ, ਕੁਛ ਨੀ ਸਿਖਾਉਂਦੇ ਪੁੱਤਰਾ ਅਸੀਂ।
ਨਹੀਂ, ਇਹ ਖਾ ਇਹ ਦੇਖ।
ਨਹੀਂ ਤੁਸੀਂ ਕਹਿ ਤਾਂ ਰਹੇ ਹੋ ਵੀ ਦਸ ਪੰਜ ਕੋਈ ਦੇ ਜਵੇ ਦੇ ਜਵੇ,
ਹਾਂ, ਮੰਗਣੇ ਨਹੀਂ ਹੈਗੇ,
ਨਹੀਂ ਨਹੀਂ, ਖਾਣ ਖਾਣ ਵਾਸਤੇ ਲਾਲਚ ਲਾ ਕੇ
ਵੀ ਆਪਣੇ ਪਿੱਛੇ ਨਹੀਂ ਆਣਾ।
ਮੰਗਣੇ ਨਹੀਂ ਹੈਗੇ ਬਿਲਕੁਲ ਵੀ ਅਸੀਂ।
ਚੱਲ ਜਾਂਦੇ ਆ।
ਹਾਂ
ਉਹਨੇ ਖਾਈ ਨੀ ਚੀਜ਼ ਖਾ।
ਨਹੀਂ ਤੁਸੀਂ ਇਹਨੂੰ ਕੀ ਸਿੱਖਿਆ ਦੇ ਰਹੇ ਹੋ ਜੀ?
ਹਾਂ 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 ਕੋਈ ਸਿੱਖਿਆ ਨਹੀਂ ਬੱਚਾ।
ਨਹੀਂ ਨਹੀਂ,
ਇਹ ਸਿੱਖਿਆ ਹੀ ਹੈ ਤੁਸੀਂ ਉਹਨੂੰ ਮੇਰੇ ਸਾਹਮਣੇ ਤਾਂ ਕਿਹਾ ਕੋਈ ਦਸ ਪੰਜ ਦੇ ਜਵੇ ਦੇ ਜਵੇ।
ਹਾਂ, ਨਹੀਂ ਕੋਈ ਨਹੀਂ ਜਾਂਦਾ ਹੁਣ, ਨਹੀਂ ਹੁਣ ਨਹੀਂ ਜਾਣਾ ਸੁਣਨੇ।
ਮੰਗਣ ਨੀ ਬਾਬਾ, ਖਾਣਾ ਆਪਣੀ ਚੀਜ਼ ਹੈਗੀ ਨਾ ਖਾ।
ਹਾਂ ਹਾਂ, ਕਿੰਨੀਆਂ ਚੀਜ਼ਾਂ ਦਿਖਾਉਂਦੇ ਆ।
ਨਹੀਂ ਤੁਸੀਂ ਹੁਣ ਕੀ ਕਿਹਾ ਬੱਚੇ ਨੂੰ?
ਨਹੀਂ ਕੁਛ ਨਹੀਂ ਕਹਿਣਾ ਪੁੱਤਰਾ ਅਸੀਂ।
ਹੁਣੇ ਕੀ ਕਿਹਾ ਤੁਸੀਂ?
ਹਾਂ, ਕੁਛ ਨੀ ਅਸੀਂ ਕਿਹਾ।
ਐ ਨੂੰ ਖਾਣ ਵਾਸਤੇ ਠੀਕ ਨਾ ਬਾਬਾ ਜਾਣਾ।
ਨਹੀਂ ਤੁਸੀਂ ਹੁਣ ਕਿਹਾ ਨਹੀਂ ਵੀ ਕੋਈ ਦਸ ਪੰਜ ਦੇ ਜਵੇ ਦੇ ਜਵੇ, ਆ ਵੀ ਕੋਈ ਆਪਣੇ ਆਪ ਦੇ ਜਵੇ ਦੇ ਜਵੇ।
ਹਾਂ, ਨਹੀਂ ਮੰਗਣੇ ਨੂੰ ਆਖਿਆ ਦਸ ਪਾਸ ਉਸ ਤਰ੍ਹਾਂ ਨਹੀਂ ਮੰਗਣੇ। ਹਾਂ ਹਾਂ, ਨਹੀਂ ਆਪਣੀ ਕਾਪੀ ਹੈ, ਕਿਤਾਬ ਹੈ, ਵਿਕ ਗਈ ਲੈ ਲਈ, ਕੋਈ ਨਹੀਂ ਮੰਗਣੇ।
ਇਹ ਇਹ ਤਾਂ ਹੁਣ ਕਹਿੰਦੇ ਹੋ, ਪਹਿਲਾਂ ਤੁਸੀਂ ਉਹਨੂੰ ਐਂ ਕਿਹਾ।
ਹਾਂ, ਨਹੀਂ ਨਹੀਂ ਅਸੀਂ ਨਹੀਂ ਕੋਈ ਕਹੀ ਜਾਂਦੇ।
ਤੁਸੀਂ ਦੱਸ ਕੀ ਤੁਸੀਂ ਬੱਚਿਆਂ ਨੂੰ ਮੰਗਣ ਦੀ ਸਿੱਖਿਆ ਦੇ ਰਹੇ ਹੋ?
ਆਪਣੀ ਚੀਜ਼ ਤੂੰ ਹੈਗੀ ਨੀ, ਇਹ ਖਾਣੀ ਹੈ ਬਾਵਲ ਖਾਣ ਵਾਸਤੇ ਚੱਟੀ ਢਿੱਡ ਨਹੀਂ ਭਰਨਾ ਬਾਵਲ।
ਹਾਂ,
ਕਿੱਥੇ ਰਹਿੰਦੇ ਹੋ ਤੁਸੀਂ?
ਇਹ ਹੀ ਘਰ ਸਾਡਾ ਅੱਗੇ ਅਗਲੀ ਗਲੀ।
ਕਿੱਥੇ ਹੈਂ?
ਇੱਥੇ ਨਾਲ ਹੀ ਰਹਿੰਦੇ, ਅੱਗੇ ਪਿੱਛੇ ਇੱਥੇ ਰਹਿੰਦੇ ਬੱਚੇ ਅਸੀਂ, ਸਾਡਾ ਘਰ ਹੈ।
ਅਤੇ ਇੱਧਰ ਦੀ ਬਣਾ, ਬੱਚੇ ਦੀ ਨਾ ਬਣੇ ਵਿੱਚ।
ਨਹੀਂ, ਇੱਧਰ ਸਾਡਾ ਘਰ ਹੈ ਪਿੱਛੇ ਵੀ, ਇੱਧਰ ਹੀ ਸਾਡਾ ਘਰ ਨਾਲ ਹੀ।
ਹੈਂ? ਨਹੀਂ ਤੁਸੀਂ ਇਹ ਕਿੰਨੀ ਉਮਰ ਹੈ ਇਹਦੀ ਬੱਚੇ ਦੀ?
ਇਹ ਬੱਚੇ ਦੀ ਕੀ ਉਮਰ ਹੈ? ਬੱਚਾ ਤਾਂ ਚਾਰ ਪੰਜ ਸਾਲ ਦੀ ਹੈ।
ਫਿਰ ਤੁਸੀਂ ਇਹ ਬੱਚੇ ਨੂੰ ਜਦੋਂ ਤੁਹਾਡੇ ਕੋਲ ਇੱਥੋਂ ਤੁਰ ਕੇ ਗਿਆ ਮੰਗਣ ਵਾਸਤੇ, ਤੁਸੀਂ ਦੇਖਿਆ ਨਹੀਂ?
ਹਾਂ ਹਾਂ ਹਾਂ, ਕੋਈ ਨੀ, ਕੋਈ ਗੱਲ ਨਹੀਂ, ਹੁਣ ਚਲਾ ਗਿਆ, ਅੱਗੋਂ ਤੋਂ ਨਹੀਂ ਜਾਂਦੇ।
ਨਹੀਂ ਨਹੀਂ, ਦੇਖਿਆ ਨਹੀਂ ਭਾਜੀ ਅਸੀਂ ਨੇ ਦੇਖ।
ਹਾਂ
ਕਮਾਲ ਦੀ ਗੱਲ ਹੈ, ਮੈਂ ਉਰੇ ਦੇਖਿਆ ਤੁਸੀਂ ਆਪ ਤਾਂ ਉਹਨੂੰ ਹੱਥ ਦਿੱਤਾ ਅੱਗੇ ਨੂੰ ਵੀ ਤੁਰ ਜਾ।
ਨਹੀਂ ਨਹੀਂ, ਦੇਖਿਆ ਨਹੀਂ ਅਸੀਂ ਅਸੀਂ ਚਾਣ।
ਜੇ ਉਰੋਂ ਰੁੜ ਜਵੇ ਕਿੰਨੀ ਰੜਾਈ ਆ ਬਾਬਾ ਜੀ।
ਹਾਂ ਹਾਂ ਚਲ ਕੋਈ ਨੀ, ਨਹੀਂ ਜਾਂਦਾ,
ਹੈਂ? ਤੁਸੀਂ ਵੀ ਇੱਥੇ ਰਹਿੰਦੇ ਹੋ?
ਕੋਈ ਗੱਲ ਨਹੀਂ, ਜਾਂਦੇ ਅੱਗੋਂ
ਹਾਂ, ਅਸੀਂ ਇੱਥੇ ਰਹਿੰਦੇ।
ਤੁਸੀਂ ਨਹੀਂ ਰੋਕਦੇ ਇਹਨਾਂ ਨੂੰ?
ਅਸੀਂ ਕੀ ਰੋਕਣਾ ਭਰਾਵਾ, ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ।
ਨਹੀਂ ਜੇ ਬੱਚੇ ਦਾ ਨੁਕਸਾਨ ਹੋ ਜਾਵੇ ਕੋਈ, ਫਿਰ ਗਰੀਬ ਦਾ ਮੁਆਵਜ਼ਾ, ਫਿਰ ਧਰਨੇ ਲਾਉਂਦੇ ਫਿਰੋਂਗੇ।
ਨਹੀਂ ਉਹ ਮਾਂ ਨਹੀਂ ਨਹੀਂ, ਜਾਣਾ ਨਹੀਂ।
ਨਹੀਂ ਜੀ, ਪਤਾ ਕੀ ਆ, ਬੱਚੇ ਮਾੜਾ ਜਿਹਾ ਆਹ ਵੇਚਦੇ ਆ ਬਸ, ਆਪਣੇ ਰੋਟੀ ਜੋਗੇ ਦੇ ਹੋ ਹੋ ਜਾਂਦੇ ਆ।
ਅੱਛਾ।
ਨਹੀਂ, ਇਹਨੂੰ ਰੋਟੀ ਘਰ ਦੇ ਦਿੰਦੇ ਨਹੀਂ? ਤੁਹਾਡੀ ਬੇਟੀ ਹੈ ਇਹ?
ਦਿੰਦੇ ਆ ਹੈਂ ਨਾ, ਆਪਣੇ ਹੀ ਆ ਸਾਰੇ, ਆਪਣੇ ਆ, ਤੁਸੀਂ ਵੀ ਆਪਣੇ ਆ।
ਤੁਹਾਡੀ ਬੇਟੀ ਹੈ? ਮੈਂ ਇਹ ਕਹਿੰਦਾ ਵੀ ਤੁਹਾਡੀ ਬੇਟੀ ਹੈ ਇਹ?
ਨਾ ਜੀ, ਇਹਨਾਂ ਦੀ ਸਾਡੀ ਦੁਕਾਨ ਕੋਈ ਨਹੀਂ, ਅਸੀਂ ਬਾਬਾ ਜੀਵਨ ਸਿੰਘ ਦੇ ਸਥਾਨ 'ਤੇ ਰਹਿੰਦੇ ਹਾਂ।
ਤੁਹਾਡੀ ਕਿਹੜੀ ਦੁਕਾਨ ਹੈ ਇੱਥੇ? ਤੁਸੀਂ ਤਾਂ ਸਥਾਨ ਤੇ ਹੋ ਨਾ ਫਿਰ। ਮੈਂ ਬਾਬਾ ਜੀ ਹੈਗੇ ਸਾਰੇ ਆਪਣੇ, ਆਪਾਂ ਸਰਬ ਦਾ ਭਲਾ ਮੰਗਦੇ ਹਾਂ ਦੋ ਵੇਲੇ ਅਰਦਾਸ 'ਚ, ਪਰ ਗੱਲ ਇਹ ਹੈ ਜਿਹੜਾ ਕੁਛ ਗਲਤ ਹੁੰਦਾ ਬਾਬਾ ਜੀ ਉਹ ਫੌਜਾਂ ਨੇ ਹੀ ਰੋਕਣਾ ਪਹਿਲਾਂ ਤਾਂ।
ਹਾਂਜੀ। ਬਈ ਦੇਖ, ਫੌਜਾਂ ਨੇ ਤਾਂ ਰੋਕਣਾ, ਪਤਾ ਕੀ ਹੈ ਜੇ ਹੁਣ ਅਸੀਂ
ਹੁਣ ਅਸੀਂ ਮੀਡੀਆ ਤੋਂ ਅਸੀਂ ਇਹ ਗਲਤ ਅਨਸਰਾਂ ਨੂੰ ਰੋਕਦੇ ਹਾਂ, ਸਾਨੂੰ ਲੋਕ ਪਤਾ ਕੀ ਕਮੈਂਟ ਕਰਦੇ ਨੇ ਵੀ ਤੁਸੀਂ ਨਿਹੰਗ ਸਿੰਘਾਂ ਨੂੰ ਨਾਲ ਲਓ,
ਹੂੰ।
ਵੀ ਨਾਲ ਲੈ ਕੇ ਤੁਸੀਂ ਮੁਹਿੰਮ ਚਲਾਓ। ਹੁਣ ਇਹ ਦੇਖੋ ਛੋਟੇ ਜਿਹੇ ਬੱਚੇ ਨੂੰ ਸਾਡੇ ਮੂਹਰੇ ਉਰੋਂ ਮੁੰਡੇ ਨੰਗੇ ਨੇ, ਸੰਗਤ ਨੰਗੀ ਆ, ਇਹਨਾਂ ਨੇ ਜਦ ਹੀ ਹੱਥ ਦਿੱਤਾ ਕਹਿੰਦੇ ਜਾ।
ਮਾਤਾ ਮਾੜਾ ਜਿਹਾ ਨਾ ਜਵਾਕ ਜਵਾਕ ਨੂੰ ਸਮਝ ਹੂੰ ਮਾੜਾ ਜਿਹਾ ਤੁਸੀਂ ਵੀ ਧਿਆਨ ਰੱਖੋ।
ਬਾਬਾ ਜੀ ਬਜ਼ੁਰਗ ਜੀ ਤੁਸੀਂ ਦੱਸੋ, ਤੁਸੀਂ ਫੌਜੋਂ ਖਾਲਸਾ ਦੀ, ਉਰੋਂ ਜੇ ਬੱਚਾ ਰੁੜ ਜਵੇ ਜੀ ਤਿੰਨ ਚਾਰ ਸਾਲ ਦਾ ਹੈਗਾ, ਬਚ ਜੂਗਾ ਜੀ ਉਹ?
ਹਾਂਜੀ। ਹੂੰ। ਹਾਂ, ਨਹੀਂ ਬਚਦਾ।
ਇਹ ਸਾਡੇ ਮੂਹਰੇ ਜਦ ਅਸੀਂ ਲੰਘੇ ਉਰੋਂ ਮੁੰਡੇ ਲੰਘੇ ਆ ਦਸ ਬਾਰਾਂ ਸੰਗਤ ਹੈ ਨਾ, ਉਹਨਾਂ ਨੂੰ ਜਦ ਹੀ ਇਹਨਾਂ ਨੇ ਹੱਥ ਦਿੱਤਾ ਕਹਿੰਦੇ ਜਾ, ਜੰਤਰੀ ਫੜਾ ਕੇ।
ਹਾਂ।
ਹੁਣ ਜੇ ਵੈਸੇ ਇੰਨੇ ਜਣੇ ਜਾ ਰਹੇ ਨੇ ਤੁਰਦੇ ਤੁਰਦੇ, ਉਹਨੂੰ ਹੱਥ ਵੱਜ ਜਾਂਦਾ ਕਈ ਵਾਰ ਜਵਾਕ ਦੇ, ਉਹ ਰੁੜਦੇ ਨੇ ਥੱਲੇ ਜਾ ਕੇ, ਕੀ ਜਾਨ ਹੁੰਦੀ ਐ ਇੰਨੇ ਕੁ ਜਵਾਕ 'ਚ ਤਿੰਨ ਚਾਰ ਸਾਲ ਦੇ 'ਚ।
ਹੂੰ। ਕੁਛ ਨਹੀਂ, ਜਾਨ ਕਿਹੜੀ ਹੈ ਇਹਦੇ 'ਚ, ਜਵਾਕ ਹੈ, ਨਿਆਣਾ ਹੈ, ਇਹਨੂੰ ਕੀ ਪਤਾ।
ਤੇ ਜਵਾਕ ਕਰੇ ਜਵਾਕ ਤਾਂ ਹੀ ਤੇ ਜਵਾਕ ਕਹਿੰਦੇ ਜੀ ਇਹਨਾਂ ਨੂੰ।
ਉੱਪਰ ਦੀ ਪਤਾ ਕੀ ਕਹਿ ਰਹੀ ਆ ਮਾਤਾ ਜਦ ਅਸੀਂ ਉਰੇ ਲਿਆਂਦਾ, ਕਹਿੰਦੀ ਨਾ ਜਾਇਆ ਨਾ ਕਰ, ਕੋਈ ਆਪਣੇ ਆਪ ਦਸ ਪੰਦਰਾਂ ਰੁਪਏ ਤੈਨੂੰ ਦੇ ਜਾਵੇ ਦੇ ਜਾਵੇ, ਥੱਲੇ ਨਾ ਜਾਇਆ ਕਰ ਕਹਿੰਦੇ।
ਹਾਂ।
ਇਹ ਦੱਸੋ ਵੀ ਚੰਗੀ ਸਿੱਖਿਆ ਦੇ ਰਹੇ ਨੇ? ਅਸੀਂ ਭਿਖਾਰੀ ਤਾਂ ਖਤਮ ਕਰ ਰਹੇ ਹਾਂ ਵੀ ਤੁਸੀਂ ਆਪਣਿਆਂ ਨੂੰ ਭਿਖਾਰੀ ਬਣਾ ਰਹੇ ਹੋ ਉਰੇ।
ਨਾ ਨਾ। ਨਹੀਂ ਨਹੀਂ, ਭਿਖਾਰੀ ਨਹੀਂ ਬਣਾਉਣੇ ਜ਼ਿਆਦਾ ਬੱਚੇ ਨੂੰ।
ਸਿੱਖਿਆ ਦੇਖ ਲਓ ਕਿਹੋ ਜਿਹੀ ਦੇ ਰਹੇ ਨੇ ਵੀ ਤੁਸੀਂ ਮਿਹਨਤ ਦੀ ਸਿੱਖਿਆ ਦਿਓ। ਤਿੰਨ ਚਾਰ ਸਾਲ ਦਾ ਜਵਾਕ ਕੋਰਾ ਕਾਗਜ਼ ਹੁੰਦਾ।
ਹਾਂ।
ਬਾਬਾ ਜੀ ਇੱਧਰ ਹੋ ਜਾਓ।
ਉਹ ਤਾਂ ਹੈ ਹੀ ਹੈ।
ਤਿੰਨ ਚਾਰ ਸਾਲ ਦਾ ਜਵਾਕ ਕੋਰਾ ਕਾਗਜ਼ ਹੁੰਦਾ ਜੀ।
ਹੂੰ ਹੂੰ।
ਹੁਣ ਆਪਾਂ ਤਾਂ ਉਹਨਾਂ ਨੂੰ ਰੋਕ ਰਹੇ ਹਾਂ ਜਿਹੜੇ ਪ੍ਰਵਾਸੀ ਉਰੇ ਮੰਗਦੇ ਨੇ, ਇਹ ਆਪਣੇ ਹੋ ਕੇ ਉਰੇ ਜੇ ਇਹ ਕੰਮ ਕਰਨਗੇ ਫਿਰ ਇਹ ਕੋਈ ਚੰਗਾ ਥੋੜ੍ਹੀ ਆਉਣੇ ਵਾਲਾ ਭਵਿੱਖ ਹੋਊਗਾ ਜੀ।
ਨਾ ਨਾ, ਚੰਗੀ ਕਾਹਦੀ ਹੈ।
ਚਲੋ ਬਾਈ, ਪਤਾ ਕੀ ਹੈ, ਗਰੀਬ ਨੇ ਤਾਂ ਟਾਈਮ ਪਾਸ ਕਰਨਾ ਹੀ ਹੈ, ਗਰੀਬ ਨੂੰ ਕੌਣ ਪੁੱਛਦਾ, ਕੋਈ ਪੁੱਛਦਾ?
ਵੀਰੇ ਮਿਹਨਤ ਆ, ਦੇਖੋ ਦੁਕਾਨ ਕਿੰਨੀ ਸੋਹਣੀ, ਪਰਮਾਤਮਾ ਨੇ ਰੁਜ਼ਗਾਰ ਦਿੱਤਾ।
ਨਾ ਨਾ, ਮੇਰੀ ਗੱਲ ਸੁਣੋ, ਪਰਮਾਤਮਾ ਨੇ ਦਿੱਤਾ। ਹੁਣ ਕਿੱਡੇ ਕਿੱਡੇ ਗੁਰਦੁਆਰੇ ਵਾਲੇ ਆ, ਕਮੇਟੀ ਵਾਲੇ ਆ, ਕਮੇਟੀ ਵਾਲੇ ਕਦੇ ਕਿਹਾ ਵੀ ਚੱਲ ਗਰੀਬ ਦਾ ਭਲਾ ਕਰਦੇ? ਕੋਈ ਕਾਰ ਸੇਵਾ ਕਰਦਾ ਭਲਾ ਉਹ ਆਪ ਹੈਂ?
ਕੀ ਨਹੀਂ ਕਰਦੇ ਭਲਾ ਵੀਰੇ?
ਮੇ ਮੇਰੀ ਗੱਲ ਸੁਣੋ, ਮੈਂ ਮੈਂ ਇੱਕ ਮਿੰਟ, ਮੈਂ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ।
ਕਾਰ ਸੇਵਾ ਵਾਲੇ ਨੇ ਤੁਹਾਨੂੰ ਮੈਂ ਦੱਸਾਂ, ਇੱਕ ਮਿੰਟ ਮੇਰੀ ਗੱਲ ਸੁਣ, ਚਲੋ ਤੁਹਾਡਾ ਵਿਚਾਰ, ਹਾਂ ਦੱਸੋ, ਚੱਲ ਦੱਸੋ ਪਹਿਲਾਂ ਦੱਸੋ।
ਜਿਹੜੇ ਕਾਰ ਸੇਵਾ ਵਾਲੇ ਆ ਕਦੇ ਚਲੋ ਮੰਗਦੇ ਆ ਲੋਕਾਂ ਕੋਲੋਂ, ਅਤੇ ਇੱਕ ਹਿਸਾਬ ਲਾ ਲਾ ਕੋਈ ਹਸਪਤਾਲ ਬਣਾਇਆ ਕਿਸੇ ਗਰੀਬ ਘਰ ਦਾ, ਕੋਈ ਗਰੀਬ ਹੈ, ਕਿਸੇ ਦਾ ਘਰ ਬਾਰ ਹੈ ਨਹੀਂ, ਕੋਈ ਘਰ ਬਾਰ ਕਿਸੇ ਨੂੰ ਬਣਾ ਕੇ ਦਿੰਦਾ ਹੈਂ?
ਹੂੰ।
ਜੇ ਕਿਸੇ ਦਾ ਘਰ ਵਾਲਾ ਮਰ ਜਾਂਦਾ ਹੈ ਨਹੀਂ ਕਿਸੇ ਦਾ ਉਹ, ਅਤੇ ਜਵਾਕ ਕਿਵੇਂ ਪਾਲੂਗਾ? ਇਸ ਕਰਕੇ ਕੋਈ ਉਪਰਾਲਾ ਤਾਂ ਕਰਨਾ ਹੀ ਪੈਂਦਾ।
ਚਲੋ ਹੁਣ ਮੈਂ ਦੱਸਾਂ, ਅਸੀਂ ਇਹ ਨਹੀਂ ਕਹਿੰਦੇ ਹਰ ਥਾਂ 'ਤੇ ਅਸੀਂ ਉਹ ਨਹੀਂ, ਅਸੀਂ ਕਹਿੰਦੇ ਵੀ ਚਲੋ ਪੁਰਾਤਨ ਇਮਾਰਤਾਂ ਜਿਹੜੀਆਂ ਢਾਈਆਂ ਨੇ ਉੱਥੇ ਅਸੀਂ ਵਿਰੋਧ ਵੀ ਕਰਦੇ ਹਾਂ ਕਾਰ ਸੇਵਾ ਵਾਲਿਆਂ ਦਾ, ਪਰ ਜਿੰਨੀ ਗੁਰੂ ਘਰਾਂ 'ਚ ਸੇਵਾ ਚੱਲਦੀ ਆ ਸਾਰੇ ਕਿਤੇ ਐਸ ਜੀ ਪੀ ਸੀ ਵਾਲੇ ਸੇਵਾ ਲਾ ਦਿੰਦੇ ਨੇ ਵੀ ਆਹ ਬਣਾ ਦਿਓ ਜੀ ਕਾਰ ਸੇਵਾ ਵਾਲਿਆਂ ਨੂੰ।
ਹਾਂ। ਹੂੰ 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 ਹੂੰ
ਇੱਕ ਮਿੰਟ ਮੇਰੀ ਹੁਣ ਮੈਂ ਤੁਹਾਡੀ ਗੱਲ ਸੁਣੀ, ਮੇਰੀ ਗੱਲ ਪੂਰੀ ਸੁਣ ਲਓ, ਠੀਕ ਹੈ?
ਚਲੋ ਮੰਨਦੇ। ਹੂੰ ਹੂੰ
ਸੇਵਾ ਲਾ ਦਿੰਦੇ ਨੇ, ਜਿੰਨਾ ਪ੍ਰਬੰਧ ਚੱਲਦਾ ਸਾਰਾ ਉੱਥੇ ਕਾਰ ਸੇਵਾ ਵਾਲੇ ਕਰਦੇ ਨੇ।
ਹੂੰ ਹੂੰ
ਹੁਣ ਉੱਧਰ ਮਾਝੇ 'ਚ ਹੜ੍ਹ ਆਏ ਨੇ, ਤੁਹਾਨੂੰ ਪਤਾ ਕਾਰ ਸੇਵਾ ਵਾਲੇ ਇੱਕ ਸੰਪਰਦਾ ਨੇ।
ਹੂੰ ਉਹ ਆਮ ਪਬਲਿਕ ਕਰਦਾ।
ਵੀਰੇ ਮੇਰੀ ਗੱਲ ਤਾਂ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਜਾਂ ਤੁਸੀਂ ਦੱਸ ਦਿਓ ਪਹਿਲਾਂ ਜਾਂ ਮੇਰੀ ਸੁਣ ਲਓ।
ਹੂੰ ਹੂੰ
ਕਾਰ ਸੇਵਾ ਵਾਲੀ ਇੱਕ ਸੰਪਰਦਾ ਨੇ ਪੰਜ ਸੌ ਕਰੋੜ ਰੁਪਈਆ ਹੁਣ ਐਲਾਨ ਕੀਤਾ, ਸਰਕਾਰ ਨੇ ਨੌ ਸੌ ਕਰੋੜ ਦਾ ਐਲਾਨ ਕੀਤਾ, ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਲਾਇਆ, ਇਕੱਲੀ ਕਾਰ ਸੇਵਾ ਵਾਲਿਆਂ ਨੇ ਪੰਜ ਸੌ ਕਰੋੜ ਰੁਪਈਆ ਐਲਾਨ ਕੀਤਾ ਉੱਧਰ ਲਾਉਣ ਨੂੰ।
ਹੂੰ ਅੱਛਾ।
ਕਾਰ ਸੇਵਾ ਵਾਲਿਆਂ ਨੇ ਲਾਉਣਾ ਪੰਜ ਸੌ ਕਰੋੜ ਰੁਪਈਆ ਮਾਝੇ 'ਚ।
ਅੱਛਾ, ਮਾਝੇ ਜੀ, ਠੀਕ।
ਹਾਂ, ਜੇ ਕਹਿੰਦੇ ਹੋ ਤੁਹਾਨੂੰ ਮੈਂ ਵੀਡੀਓ ਦੇ ਦਿੰਦਾ।
ਹੂੰ ਮੇਰੀ ਗੱਲ ਸੁਣ, ਚਲੋ ਕੋਈ ਪੰਜ ਸੌ ਕਰੋੜ ਦਿੰਦਾ, ਕੋਈ ਪੰਜ ਲੱਖ ਪੰਜ ਕਰੋੜ ਦਿੰਦਾ, ਮੇਰੀ ਗੱਲ ਸੁਣ।
ਨਹੀਂ ਬਾਕੀ ਮੇਰੀ ਚਲੋ ਸਾਰੀਆਂ ਗੱਲਾਂ ਛੱਡੋ, ਵੀ ਤੁਸੀਂ ਜਿਹੜੀ ਭੀਖ ਮੰਗਦੇ ਉਹਨੂੰ ਸਹੀ ਕਹਿੰਦੇ ਹੋ ਫਿਰ ਇਹਦਾ ਮਤਲਬ?
ਦੇਖ, ਆਪਾਂ ਤੇ ਵੀ ਭੀਖ ਮੰਗਣੇ ਸਹੀ ਨਹੀਂ ਕਹਿੰਦੇ, ਚਲੋ ਵੀ।
ਫਿਰ ਹੋਰ ਆਪਾਂ ਕੀ ਕਹਿ ਰਹੇ ਹਾਂ? ਆਪਾਂ ਇਹੀ ਕਹਿ ਰਹੇ ਹਾਂ, ਆਪਣੇ ਗੁਰੂ ਸਾਹਿਬ ਨੇ ਕੀ ਕਿਹਾ? ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਵੀ ਕਿਰਤ ਕਰਨ ਨੂੰ ਪਹਿਲ ਦਿੱਤੀ ਆ।
ਹੂੰ
ਗੁਰੂ ਨਾਨਕ ਦੇਵ ਪਾਤਸ਼ਾਹ ਕੀ ਨਹੀਂ ਕਰ ਸਕਦੇ ਸੀਗੇ? ਅਕਾਲ ਪੁਰਖ ਸੀਗੇ ਆਪ, ਉਹ ਕੀ ਨਹੀਂ ਕਰ ਸਕਦੇ ਸੀ?
ਹੂੰ
ਉਹਨਾਂ ਨੇ ਹਲ ਕਿਉਂ ਚਲਾਇਆ?
ਹੂੰ
ਆਪਾਂ ਨੂੰ ਸਿੱਖਿਆ ਦੇਣ ਲਈ ਕਿ ਮਿਹਨਤ ਕਰੋ ਮੇਰਾ ਸਿੱਖ।
ਹੁਣ ਭਰਾਵਾ ਦੇਖ, ਇਹ ਛੋਟੇ ਛੋਟੇ ਜਵਾਕ ਆ, ਮਿਹਨਤ ਹੁਣ ਮਿਹਨਤ ਇਹਦੇ ਪਿਓ ਹੁਣ ਮਿਹਨਤ ਕਰਕੇ ਤੇ ਖਾਂਦੇ, ਹੁਣ ਕੰਗੇ ਕੜੇ ਲਾਏ ਨੇ ਇਹਨਾਂ ਨੇ।
ਬੱਚਾ ਮਿਹਨਤ ਕਰਕੇ ਤੇ ਖਾਂਦੇ ਆ।
ਹਾਂ ਫਿਰ ਉਹ ਠੀਕ ਆ, ਇਹ ਕਰੋ, ਅਸੀਂ ਪ੍ਰਮੋਸ਼ਨ ਕਰਦੇ ਹਾਂ ਉਰੇ, ਅਸੀਂ ਕਹਿੰਦੇ ਹਾਂ ਵੀ ਭਾਈ ਇਹਨਾਂ ਤੋਂ ਕੋਈ ਵੀ ਉਰੇ ਆਉਂਦਾ ਗਾ ਚਮਕੌਰ ਸਾਹਿਬ ਆਹ ਦੁਕਾਨ ਹੈ, ਇਹਨਾਂ ਤੋਂ ਖਰੀਦਦਾਰੀ ਕਰੋ, ਇਹ ਗੱਲ ਬਣਦੀ ਆ।
ਹੈਂ, ਫਿਰ ਹੂੰ ਚੱਲ ਮੇਰੇ ਹੂੰ ਹਾਂ
ਪਰ ਤੁਸੀਂ ਜਿਹੜੀ ਇਹ ਗੱਲ ਕਹਿੰਦੇ ਹੋ ਵੀ ਹਾਂ ਵੀ ਗਰੀਬ ਨੇ ਖਾਣਾ ਹੀ ਆ, ਉਹ ਗੱਲ ਗਲਤ ਆ।
ਦੇਖ, ਗਰੀਬ ਨੇ ਤੇ
ਗਰੀਬ ਨੇ ਹੁਣ ਮੰਗ ਕੇ ਥੋੜ੍ਹੀ ਖਾਣਾ ਜੀ, ਭੀਖ ਥੋੜ੍ਹੀ ਮੰਗਣੀ। ਗੁਰੂ ਘਰ ਕੀ ਨਹੀਂ ਹੈਗਾ, ਲੰਗਰ ਕਿਹੜਾ ਕਿਹਨੂੰ ਮਨਾ ਕਰਦੇ ਆ?
ਗਰੀਬ ਨੇ ਆਪਣੀ ਮਿਹਨਤ ਕਰਕੇ ਬੱਚਾ ਖਾਣੀ।
ਮੇਰੀ ਗੱਲ ਸੁਣ, ਅਸੀਂ ਹੁਣ ਗਜਾ ਲੈਣ ਜਾਂਦੇ ਪਿੰਡਾਂ 'ਚ, ਲੈਣੇ ਜਾਂਦੇ ਨਾ, ਗੁਰੂ ਦੇ ਨਾਂ 'ਤੇ ਜਾਂਦੇ ਨਾ, ਉਹ ਕਿਤੇ ਭਿੱਖ ਹੁੰਦਾ ਦੱਸ?
ਹੂੰ ਹੂੰ ਹੂੰ
ਉਹ ਵੀ ਤੇ ਮੰਗ ਕੇ ਲਿਆਉਂਦੇ।
ਯਾਰ ਉਹ ਉਹਨੂੰ ਤੁਸੀਂ ਇਹਦੇ ਨਾਲ ਕੰਪੇਅਰ ਕਰਦੇ ਹੋ?
ਨਹੀਂ ਨਹੀਂ, ਉਹ ਗੱਲ ਕਰਦੇ ਆਪਾਂ।
ਨਹੀਂ, ਗਜਾ ਨੂੰ ਤੁਸੀਂ ਇਹ ਜੰਤਰੀਆਂ ਦੇ ਵੱਟੇ, ਫੀਸ ਦੇ ਵੱਟੇ, ਭੀਖ ਮੰਗਣ ਦੇ ਨਾਲ ਤੁਸੀਂ ਮਿਲਾ ਰਹੇ ਹੋ ਬਾਬਾ ਜੀ।
ਉਹ ਯਾਰ ਜੈ ਉਹ ਗੱਲ ਯਾਰ ਤੂੰ ਤੇ ਹੋਰ ਹੀ ਪਾਸੇ ਲੈ ਜਾਂਦਾ।
ਖਾਲਸਾ ਜੀ ਤੁਸੀਂ ਉਹ ਕਿਹਾ, ਮੈਂ ਤਾਂ ਤੁਹਾਡੀ ਬੋਲੇ ਪੂਰੇ ਕੀਤੇ ਨੇ ਵੀ ਤੁਸੀਂ ਉਹਦੇ ਤੁਸੀਂ ਕਹਿੰਦੇ ਉਹ ਵੀ ਮੰਗਣਾ ਹੀ ਆ। ਉਹ ਮੰਗਦੇ ਹੋ ਤੁਸੀਂ ਆਪਣੇ ਲਈ ਨਹੀਂ ਮੰਗਦੇ ਹੋ, ਉਹ ਤੁਸੀਂ ਸੰਗਤ ਲਈ ਲੈ ਕੇ ਆਉਂਦੇ ਹੋ।
ਹੂੰ ਉਹ ਤੇ
ਹਾਂ, ਕਈਆਂ ਦੇ ਮੂੰਹ 'ਚ ਪੈਂਦਾ ਉਹ ਸੰਗਤ ਦੇ ਮੂੰਹ 'ਚ ਪੈਂਦਾ।
ਉਹ ਕਈਆਂ ਦੇ ਮੂੰਹ 'ਚ ਪੈਂਦਾ, ਉਹ ਤੁਸੀਂ ਆਪਣੇ ਪਰਸਨਲ ਲਈ ਨਹੀਂ। ਜਿਹੜਾ ਇਹ ਆ ਇਹ ਮੰਗ ਰਹੀ ਸੀ ਬੱਚੀ, ਇਹ ਆਪਣੇ ਲਈ ਮੰਗ ਰਹੀ ਸੀ, ਇਹਨੂੰ ਤਾਂ ਰੋਕਿਆ ਸੀ।
ਹਾਂ, ਨਹੀਂ ਨਹੀਂ, ਠੀਕ ਹੈ, ਕੋਈ ਗੱਲ ਨਹੀਂ।
ਚੱਲ ਵੀ ਆਪਣੇ ਵਾਸਤੇ ਮੰਗਦਾ ਸੀ ਨਾ, ਕਿਸੇ ਵਾਸਤੇ ਨਹੀਂ ਮੰਗਦਾ।
ਉਹ ਆਪਾਂ ਜਿਹੜਾ ਤੁਸੀਂ ਲੈ ਕੇ ਆਉਂਦੇ ਹੋ ਨਾ, ਤੁਹਾਡੀ ਸੇਵਾ ਬਹੁਤ ਵੱਡੀ ਸੇਵਾ, ਤੁਸੀਂ ਗਜਾ ਕਰਦੇ ਹੋ, ਘਰ ਘਰ ਜਾਂਦੇ ਹੋ ਸਾਈਕਲ ਚਲਾ ਕੇ, ਠੀਕ ਆ, ਪਰ ਉਹ ਤੁਸੀਂ ਆਪਣੇ ਲਈ ਨਹੀਂ ਲੈ ਕੇ ਆਉਂਦੇ, ਤੁਸੀਂ ਸੰਗਤ ਲਈ ਲੈ ਕੇ ਆਉਂਦੇ ਹੋ।
ਹੂੰ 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 ਹੂੰ
ਉਹ 'ਚ ਤੁਹਾਡਾ ਕੋਈ ਨਿੱਜ ਨਹੀਂ ਹੁੰਦਾ, ਤੁਹਾਡਾ ਕੋਈ ਆਪਣਾ ਸਵਾਰਥ ਨਹੀਂ ਹੁੰਦਾ ਉਹ 'ਚ, ਤੁਸੀਂ ਲੋਕਾਂ ਦੀ ਸੇਵਾ ਲਈ ਮੰਗਦੇ ਹੋ।
ਹੂੰ ਨਾ ਹੂੰ
ਉਹਨੂੰ ਉਹ ਚੀਜ਼ ਨੂੰ ਇਹਦੇ ਨਾਲ ਨਾ ਜੋੜੋ ਬਾਬਾ ਜੀ ਤੁਸੀਂ।
ਵਜ੍ਹਾ ਸੇ ਕਈਆਂ ਦੇ ਮੂੰਹ ਚ ਪੈਂਦਾ।
ਇਹ ਕਈਆਂ ਦੇ ਮੂੰਹ 'ਚ ਪੈਂਦਾ, ਇਹ ਆ ਕੇ
ਅੱਲਾ।
ਗਜਾ ਨੂੰ ਸਾਰੀ ਸੰਗਤ।
ਅੰਨ ਪਾਣੀ ਪ੍ਰਸ਼ਾਦ ਸਭ ਪੈਂਦਾ ਪਿਆ।
ਮਾਤਾ ਜੀ, ਅੱਜ ਤੋਂ ਬਾਅਦ ਬੱਚੀ ਨੂੰ ਨਾ ਭੇਜਿਓ।
ਨਹੀਂ ਨਹੀਂ ਨਹੀਂ।
ਅਸੀਂ ਕਹਿ ਦਿੰਦੇ ਹਾਂ ਉਰੇ ਸੰਗਤ ਜਿਹੜੀ ਵੀ ਆਊਗੀ ਤੁਹਾਡੇ ਤੋਂ ਖਰੀਦਦਾਰੀ ਕਰ ਲਿਆ ਕਰੂਗੀ, ਪਰ ਅੱਜ ਤੋਂ ਬਾਅਦ ਬੱਚੀ ਦੇ
ਠੀਕ ਹੈ, ਠੀਕ। ਹਾਂਜੀ ਹਾਂਜੀ।
ਧੰਨਵਾਦ ਤੁਹਾਡਾ।
ਹੱਥ 'ਚ ਅਸੀਂ ਜੰਤਰੀ ਇਹਦੇ ਬਹਾਨੇ ਨਾਲ, ਇਹ ਕੀ ਕੁਛ ਚੱਲਦਾ ਜੰਤਰੀਆਂ ਦੇ ਬਹਾਨੇ ਨਾਲ ਸਾਨੂੰ ਪਤਾ ਸਾਰਾ, ਅਸੀਂ ਇਹੀ ਕੰਮ ਕਰਦੇ ਹਾਂ।
ਫੇਰ ਤੁਸੀਂ
ਸਹੀ ਗੱਲ ਹੈ।
ਇਹਨੂੰ ਬੱਚੀ ਨੂੰ ਨਾ ਉਹ ਕਰਿਆ ਕਰੋ।
ਕੀ ਰੀਲ ਬਣਾਉਂਦੇ
ਨਹੀਂ ਨਹੀਂ ਨਹੀਂ।
ਠੀਕ ਹੈ, ਠੀਕ।
ਲੈਬ ਚੱਲਦਾ
ਨਹੀਂ ਨਹੀਂ,
ਨਹੀਂ, ਹੁਣ ਨਹੀਂ ਕਹਿਣਾ ਪੁੱਤ। ਅੱਛਾ, ਤੁਸੀਂ ਸਹੀ ਕਹਿ ਰਹੇ ਹੋ।
ਹਾਂ, ਸਾਰੇ ਕਹਿੰਦੇ।
ਇਹਦੀ ਜਾਨ ਨੂੰ ਵੀ ਖਤਰਾ
ਬਾਈ, ਸਾਡੇ ਤੇ ਲਾਇਆ ਹੋਣਾ ਚੰਗਾ,
ਹਾਂ।
ਬੱਚੇ ਦੀ, ਹੈਂ
ਸਾਡੇ ਨਾਲ ਆਇਓ ਕੋਈ ਖਬਰ ਖਬਰ।
ਬੱਚੇ ਦੀ ਜਾਨ ਨੂੰ ਵੀ ਖਤਰਾ ਗਾ ਇਹਦੇ।
ਕਹਿੰਦੇ ਸੱਟ ਫੇਟ ਕੋਈ ਵੱਜ, ਕਹਿੰਦੇ ਸੱਟ ਫੇਟ ਵੱਜ ਜਾਵੇ ਕੋਈ ਦੀ ਕਿ ਗੱਡੀ ਕਾਰ ਆ ਜਾਵੇ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹਾਂ।
ਸਾਡੀ ਗੱਲ ਸਮਝ ਗਏ।
ਨਹੀਂ ਗਿਰੇ ਜਾਵੇ ਜਵਾਕ ਜੀ, ਉੱਥੇ ਤੱਕ ਕਿੰਨੀ ਕੁ ਜਾਨ ਹੈ ਇਹ 'ਚ,
ਔਰ ਮੈਂ ਦੇਖ ਇਹ ਚੀਜ਼ ਹੈਗੀ ਨਾ, ਆਪ ਜਾਣਾ ਨਹੀਂ, ਠੀਕ ਹੈ, ਮੈਂ ਦੇ ਰਹੀ ਹਾਂ ਨਾ।
ਆਪਣੇ ਕੋਲ ਸਾਡੇ ਮ- ਹੈਗੇ ਨੇ ਸਾਡੇ ਕੋਲ।
ਉਹ ਸਹੀ ਕਹਿ ਰਹੇ ਨੇ, ਗਲਤ ਨਹੀਂ ਕਹਿ ਰਹੇ। ਹਾਂ।
ਪਤਾ ਕਿ ਇਹਨੇ ਹਜੇ ਸਿੱਖਣਾ ਜਵਾਕ ਨੇ, ਐਵੇਂ ਗਲਤ ਸਿੱਖਿਆ ਨਾ ਦਈਏ ਆਪਾਂ।
ਨਹੀਂ ਨਹੀਂ ਨਹੀਂ, ਠੀਕ ਹੈ। ਨਹੀਂ, ਸਹੀ ਗੱਲ ਆ।
ਧੰਨਵਾਦ, ਤੁਸੀਂ ਚਲੋ ਵਧੀਆ ਸਮਝੇ ਹੋ ਤੁਸੀਂ, ਠੀਕ ਆ।
ਨਹੀਂ, ਸਹੀ ਗੱਲ।
ਇਹਨੂੰ ਬੱਚੇ ਨੂੰ ਵੀ ਸਮਝਾਓ,
ਆਪਣੇ ਸਿਰ ਕਰਕੇ।
ਛੋਟਾ ਜਿਹਾ ਬੱਚਾ ਹੈਗਾ, ਇੱਥੋਂ ਗਿਰ ਜਾਵੇ ਕੀ ਜਾਨ ਆ ਬੱਚੇ 'ਚ। ਜਵਾਕਾਂ ਦਾ ਉਹ ਮ- ਸੰਗਤ ਆਉਂਦੀ ਉਹਦੇ ਪਿੱਛੇ ਭੱਜਦਾ ਸੀਗਾ।
ਜਿਹੜੇ ਬੱਚੇ ਵੱਡੇ ਵੀ ਗਿਰ ਜਾਂਦੇ, ਉਹਨਾਂ ਦਾ ਕੀ ਹੱਲ ਹੈ ਜੀ? ਜਿਹੜੇ ਬੱਚੇ ਵੱਡੇ ਹੋ ਕੇ ਆਪਣੀ ਮਰਜ਼ੀ ਨਾਲ ਵਿਆਹ ਮੈਰਿਜਾਂ ਕਰ ਲੈਂਦੇ, ਉਹਨਾਂ ਦਾ ਕੀ ਹੱਲ ਹੈ ਫਿਰ?
ਫਿਰ ਬਾਬਾ ਜੀ ਆਪਾਂ ਖੁੱਲ੍ਹੀ ਛੋਟ ਦੇ ਦਈਏ, ਉਹਨਾਂ ਦਾ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜਿਹੜੇ ਕਰਦੇ ਨੇ।
ਕੌਣ ਦਊ ਕੌਣ ਦਊਗਾ ਸਜ਼ਾ ਉਹਨਾਂ ਨੂੰ?
ਉਹ ਵੀ ਹਰੇਕ। ਬਾਬਾ ਜੀ ਪਤਾ ਕੀ ਗੱਲ ਆ, ਆਪਾਂ ਇੱਕ ਮਿੰਟ ਬੇਨਤੀ ਆ ਬਾਬਾ ਜੀ, ਮੇਰੀ ਬੇਨਤੀ ਸੁਣਿਓ।
ਨਹੀਂ, ਬ- ਬੱਚੇ ਆ, ਬੱਚੇ ਕੁਛ ਨਹੀਂ ਹੁੰਦਾ, ਸੱਤ ਵਜੇ ਉਹ ਮੈਂ ਸਮਝ ਗਿਆ ਤੁਹਾਡੀ ਗੱਲ ਆ।
ਜੇ ਆਪਣੇ ਮੂਹਰੇ ਇੱਕ ਗਲਤੀ ਹੋ ਰਹੀ, ਇੱਕ ਮੂਹਰੇ ਆਪਣੇ ਗਲਤੀ ਹੋ ਰਹੀ ਆ, ਆਪਾਂ ਉਹ ਗਲਤੀ ਨੂੰ ਲੁਕਾਉਣ ਲਈ ਆਪਾਂ ਦੂਈ ਗਲਤੀ ਦਾ ਹਵਾਲਾ ਨਹੀਂ ਨਾ ਦੇ ਸਕਦੇ।
ਸੱਟ ਲੱਗ ਸਕਦੀ, ਹਾਂ ਹਾਂ, ਸੱਟ ਲੱਗ ਜਾਂਦੀ ਹੈ। ਤੇ ਅੱਗੇ ਤੋਂ ਨਹੀਂ ਜਾਣਾ ਪੁੱਤਰ, ਠੀਕ ਹੈ ਉੱਥੇ, ਠੀਕ ਹੈ, ਅੱਗੇ ਤੋਂ ਨਹੀਂ ਜਾਣਾ ਮੇਰਾ ਪੁੱਤਰ ਉੱਧਰ ਨੂੰ। ਹਾਂ, ਸੱਟ ਫੇਟ ਲੱਗ ਜਾਊਗੀ ਪੁੱਤਰ।
ਹੁਣ ਗੱਲ ਸੁਣ, ਕਈ ਵਾਰ ਕੁਛ ਗਲਤ ਆਪਾਂ ਮੰਨ ਲਓ ਕਿਸੇ ਗਲਤ ਨੂੰ ਰੋਕਦੇ ਆ ਵੀ ਆਹ ਭਾਈ ਤੂੰ ਕਿਉਂ ਗਲਤ ਕਰਦਾ, ਆਪਾਂ ਨੂੰ ਲੋਕ ਕਹਿੰਦੇ ਨੇ ਜੀ ਉਹ ਵੀ ਕਰਦਾ, ਇਹਦਾ ਮਤਲਬ ਆਪਾਂ ਉਹ ਕਰਦਾ ਜੇ ਉਹਦੇ ਕਰਕੇ ਆਪਾਂ ਇਹਨੂੰ ਨਹੀਂ ਨਾ ਛੱਡ ਸਕਦੇ।
ਅੱਛਾ ਸਰ ਕਰਦਾ ਨਹੀਂ, ਉਹ ਉਹੀ ਹੈ ਨਾ, ਉਹ ਇਹਨੂੰ ਸਮਝਾਉਣਾ, ਸਮਝਾ ਦਾਂਗੇ,
ਹੁਣ ਜਿਹੜਾ ਕੁਛ ਆਪਣੀ ਅੱਖਾਂ ਦੇ ਸਾਹਮਣੇ ਇਸ ਟਾਈਮ ਹੋ ਰਿਹਾ, ਆਪਾਂ ਪਹਿਲਾਂ ਆਪਣਾ ਫਰਜ਼ ਆਪਾਂ ਉਹ ਚੀਜ਼ ਨੂੰ ਰੋਕਣਾ, ਜਿਹੜੀ ਉਹ ਬਾਅਦ ਦੀ ਆ ਆਪਾਂ ਉਹਦੇ।
ਸਮਝਾ ਦਾਂਗੇ, ਕੋਈ ਚੱਕਰ ਨਹੀਂ।
ਹੁਣ ਜਿਹੜੀ ਤੁਸੀਂ ਲਵ ਮੈਰਿਜ ਵਾਲੀ ਗੱਲ ਕੀਤੀ, ਅਸੀਂ ਇਹਦੇ ਖਿਲਾਫ ਵੀ ਉਠਾਉਂਦੇ ਹਾਂ
ਹੁਣ ਨਹੀਂ, ਇੱਕ ਹੋਰ ਹੈ, ਇੱਕ ਹੁਣ ਇੱਥੇ ਇੱਕ ਨਹੀਂ ਹੈਗੇ ਇੱਥੇ ਬਾਬਾ ਜੀ, ਤਿੰਨ ਚਾਰ ਪੰਜ ਜਣੇ ਆ।
ਸਾਰਿਆਂ ਦੇ, ਅਸੀਂ ਪਹਿਲਾਂ ਵੀ ਕਰਕੇ ਗਏ ਜੀ, ਅੱਗੇ ਵੀ ਕਰਦੇ ਕਰਦੇ ਵੀ ਰਹਾਂਗੇ, ਅਸੀਂ ਸਾਰੇ ਕਿਤੇ ਕਰ ਰਹੇ ਹਾਂ।
ਹਾਂ ਹਾਂ, ਬਿਲਕੁਲ
ਜਿਹੜੇ ਸਿੱਖੀ ਨੂੰ ਬਦਨਾਮ ਕਰਦੇ ਨੇ, ਉਹ ਕੀਰਤਪੁਰ ਸਾਹਿਬ ਕਈ ਪਤਾ ਕੀ ਕਰਦੇ ਨੇ, ਪ੍ਰਵਾਸੀ ਦਮਾਲੇ ਸਜਾ ਕੇ, ਪੱਗਾਂ ਸਜਾ ਕੇ ਮੰਗਦੇ ਨੇ। ਜਿਹੜਾ ਕੋਈ ਬਾਹਰੋਂ ਆਉਂਦਾ ਉਹ ਅਗਲਾ ਕਹਿੰਦਾ ਸਰਦਾਰ ਮੰਗਦੇ ਨੇ।
ਮੰਗਦੇ, ਉਹ ਗਲਤ ਹੈ। ਹਾਂ, ਸਰਦਾਰ ਮੰਗਦੇ, ਬਿਲਕੁਲ ਬਿਲਕੁਲ।
ਹੁਣ ਪੂਰੀ ਦੁਨੀਆ 'ਚ ਇਹ ਗੱਲ ਮਸ਼ਹੂਰ ਆ ਵੀ ਸਿੱਖ ਕਦੇ ਮੰਗਦਾ ਨਹੀਂ, ਸਿੱਖ ਮਰ ਜੂਗਾ, ਭੀਖ ਨਹੀਂ ਮੰਗਦਾ ਸਿੱਖ।
ਹਾਂ, ਹੁਣ ਕਈ ਹੈ, ਤੁਸੀਂ ਦੇਖੋ ਕਿ ਖੇਤਾਂ ਵਿੱਚ ਪਿੰਡਾਂ 'ਚ ਲੱਗੇ ਹੁੰਦੇ ਆ ਸਾਰੇ, ਪਰਨੇ ਵੀ ਬੰਨੇ ਹੁੰਦੇ ਤੇ ਹੈ ਨਾ, ਪਰਨੇ ਬੰਨੇ ਹੁੰਦੇ, ਜਰਦੇ ਲਾਉਂਦੇ ਹੁੰਦੇ ਆ, ਲਾਉਂਦੇ ਹੁੰਦੇ ਉਹ punjabi ਉਹ ਆ।
ਹੂੰ ਹੂੰ ਹਾਂ, ਫਿਰ ਦੇਖ ਲਓ, punjabi ਤਾਂ ਬਹੁਤ ਘੱਟ ਨੇ ਬਾਬਾ ਜੀ ਉਹ 'ਚ, ਜ਼ਿਆਦਾਤਰ ਪ੍ਰਵਾਸੀ ਨੇ, ਅਸੀਂ ਤਾਂ ਜਿੰਨੇ ਫੜੇ ਨੇ।
ਹਾਂ ਨਹੀਂ, ਹਾਂ ਤੇ ਹੈ ਹੀ ਉਹ ਨਾ, ਤੇ ਕਰਦੇ ਆ ਭੇਸ ਬਦਲ ਕੇ ਕਰੀ ਜਾਂਦੇ ਕੰਮ ਖਰਾਬ।
ਹੁਣ ਉਹ ਅਸੀਂ ਇੱਥੇ ਫੜਿਆ ਸੀ ਫਤਿਹਗੜ੍ਹ ਸਾਹਿਬ, ਉਹ ਤੰਬਾਕੂ ਜੇਬ 'ਚ ਉਹਦੇ ਅੰਦਰ ਭੀਖ ਮੰਗਦਾ ਸੀ।
ਇੱਧਰ ਇੱਧਰ ਆ ਬਾਬਾ ਜੀ ਕੋਲ, ਬਾਬਾ ਜੀ ਸੁਣਾਉਣਗੇ ਸਾਰੀ ਗੱਲਬਾਤ।
ਹਾਂਜੀ, ਤੁਹਾਡੇ ਨਾਲ ਤਾਂ ਵਿਚਾਰ ਕੀਤਾ, ਅਸੀਂ ਇਹ ਮੁਹਿੰਮ ਚਲਾਉਂਦੇ।
ਹਾਂ ਬਿਲਕੁਲ ਬਿਲਕੁਲ। ਨਹੀਂ ਹੁਣ ਇਹਨੂੰ ਅਸੀਂ ਸਮਝਾ ਅਸੀਂ ਸਮਝਾ ਦਾਂਗੇ ਇਹਨਾਂ ਨੂੰ।
ਸਾਨੂੰ ਸੰਗਤ ਪਤਾ ਕੀ ਕਹਿੰਦੀ ਆ? ਸਾਨੂੰ ਸੰਗਤ ਕਹਿੰਦੀ ਆ ਵੀ ਤੁਸੀਂ ਨਿਹੰਗ ਸਿੰਘਾਂ ਦਾ ਸਾਥ ਲਿਆ ਕਰੋ ਨਾਲ,
ਸੱਤ ਵਜੇ ਨਹੀਂ, ਉਹ ਅਸੀਂ ਸਮਝਾਵਾਂਗੇ, ਉਹਨੂੰ
ਹਾਂ,
ਅਸੀਂ ਤਾਂ ਹੀ ਤੁਹਾਡੇ ਨਾਲ ਵਿਚਾਰਾਂ ਕੀਤੀਆਂ ਨੇ ਇਹ।
ਸਮਝਾਵਾਂਗੇ।
ਨਹੀਂ ਨਹੀਂ, ਇਹ ਗਲਤ ਗੱਲ ਹੈ, ਨਹੀਂ, ਬੰਦ ਕਰਨਾ ਚਾਹੀਦਾ ਇਹ ਸਿਸਟਮ ਮੰਗਣਾ ਤੇ ਬਿਲਕੁਲ ਬੰਦ ਹੋ ਗਿਆ ਨਾ।
ਹੁਣ ਮਾਤਾ ਜੀ ਨੇ ਅੱਗੇ ਪਤਾ ਕੀ
ਮੰਗਣਾ ਤੇ
ਹਾਂ
ਕਿਹਾ, ਪਹਿਲਾਂ ਤਾਂ
ਮੰਗਣ ਗਿਆ ਤਾਂ ਮਰ ਆ ਉਹਦਾ ਕੀ ਫਾਇਦਾ
ਹਾਂ ਜੀ। ਹਾਂ,
ਪਤਾ ਗੱਲ ਕੀ ਹੋਈ ਬਾਬਾ ਜੀ, ਦਸ ਬਾਰਾਂ ਉਰੇ ਮੁੰਡੇ ਗਏ, ਸੰਗਤ ਆਈ ਹੋਣੀ ਆ ਹਨਾ,
ਹਾਂ ਜਗਦਮ ਕੋਈ ਠੀਕ
ਉਹ ਅੱਜ ਤੋਂ ਬਾਅਦ ਨਹੀਂ ਵੇਚਣਾ ਵੀ ਕੁੜੀ ਨੂੰ।
ਉਹਨਾਂ ਦੇ ਨਾਲ ਉਹ ਜੰਤਰੀ ਲੈ ਕੇ ਵੇਚਣ ਜਾਂ ਜਿਵੇਂ ਵੀ ਮੰਗਣ ਚਲੀ ਗਈ।
ਹਾਂ, ਠੀਕ ਹੈ ਨਾ ਵੀ?
ਹੁਣ ਜੇ ਕਿਸੇ ਦਾ
ਇਹ ਮੁੜਦੇ ਨਹੀਂ ਹੈਗੇ
ਹੱਥ
ਹੱਥ ਲੱਗ ਜਾਂਦਾ,
ਭਾਈ।
ਵੱਜੇ, ਠੋਡਾ ਵੱਜੇ, ਕੁਛ ਹੋ ਜਾਏ, ਨੁਕਸਾਨ ਹੋਏ।
ਵੈਸੇ ਤਾਂ ਪਹਿਲੀ ਗੱਲ ਭੀਖ ਮੰਗਣੀ ਵੀ ਗਲਤ ਆ, ਜੇ ਹੱਥ ਵੱਜ ਜਾਂਦਾ, ਜਾਨ ਚਲੀ ਜਾਂਦੀ, ਉਹਦੀ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ ਉਹਦੀ ਸਿਹਤ ਦਾ।
ਇਹ ਸਾਡੇ ਇਹ ਸੰਤ ਜੀ ਕੀ ਕਹਿੰਦੇ ਸਾਡੇ, ਇਹਨਾਂ ਕੀ ਕਿਹਾ?
ਵੈਸੇ ਦਾਨ ਪੁੰਨ ਤੇ ਵੈਸੇ ਕਰਨਾ ਚਾਹੀਦਾ ਲੋਕਾਂ ਨੂੰ।
ਇਹ ਇਹ ਕਹਿੰਦਾ ਚਲੋ ਵੀ ਹੁਣ ਕੀ ਕਰਨਾ ਹੈ ਨਾ, ਸਮੇਂ ਦੀ ਉਹਨੂੰ ਵੀ ਮਾਰ ਪਈ ਹੁੰਦੀ ਬੰਦੇ ਨਾਲ, ਬੰਦੇ ਸਮੇਂ ਦੀ ਮਾਰ ਪਈ ਹੁੰਦੀ ਹੈ, ਕੋਈ ਪਰੇਸ਼ਾਨੀ ਹੁੰਦੀ ਘਰ ਦੀ।
ਵਿਚਾਰਿਆਂ ਪੇਸ਼ ਕੀਤੀਆਂ ਨੇ ਇਹਨਾਂ ਨੇ ਵੀ। ਨਹੀਂ ਚਲੋ ਬਾਬਾ ਜੀ, ਪਤਾ ਕੀ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਤਾਂ ਕਿਰਤ ਕਰਨ ਦਾ ਕਿਹਾ।
ਬਾਈ ਮੈਂ ਤੈਨੂੰ ਦੱਸਾਂ, ਕੋਈ ਵੀ ਨਾ ਦੁਨੀਆ 'ਤੇ ਜੇ ਸਿੱਖ ਧਰਮ ਦੇ ਵਿੱਚ ਹੁਣ ਆਪਾਂ ਕਹਿ ਦਿੰਦੇ ਹਾਂ, ਗੁਰੂ ਘਰ ਦੀ ਗੋਲਕ ਗਰੀਬ ਦੀ ਮੂੰਹ, ਹੁਣ ਕੋਈ ਦੇਖਦਾ?
ਹਾਂ ਹਾਂ ਦੇਖਦਾ ਕੋਈ
ਦੱਸੋ, ਦੇਖਦਾ ਕੋਈ? ਨਹੀਂ ਨਾ ਦੇਖਦਾ।
ਇਹੀ ਚੱਕਰ
ਜੇ
ਫਿਰ ਬਾਬਾ ਜੀ ਗੱਲ ਸੁਣੋ,
ਚੱਲਣ ਤੋਂ ਜਿੱਦਾਂ ਸੰਸਾਰ ਚੱਲ ਰਿਹਾ।
ਹਾਂ
ਮੈਂ ਤੁਹਾਡੀ ਗੱਲ ਮੰਨ ਲਈ, ਉਹ ਕੀ ਕਮੀ ਆ? ਮਤਲਬ ਉਹ 'ਚ ਵੀ ਤੁਹਾਨੂੰ ਪਤਾ ਨਾ ਵੀ ਉਹ 'ਚ ਕਮੀ ਆ, ਵੀ ਉਹ ਜਾਂ ਤਾਂ ਗਲਤ ਹੱਥਾਂ 'ਚ ਆ, ਜਿਹੜਾ ਪ੍ਰਬੰਧ ਉੱਪਰ ਗਲਤ ਹੱਥਾਂ 'ਚ ਆ, ਉਹ ਵੀ ਸੁਧਾਰ, ਉਹ ਵੀ ਫਿਰ ਆਪਾਂ ਨੂੰ ਆਵਾਜ਼ ਉਠਾਉਣੀ ਪੈਣੀ ਹੈ ਜੀ, ਆਪਾਂ ਨੂੰ ਇਹ ਪੂਰਾ ਕਰਨਾ ਪੈਣਾ।
ਹਾਂ ਕਮੀ ਆ, ਹਾਂ ਹਾਂ ਉਹ ਤਾਂ ਹੀ ਉਠਾਉਣਾ ਹੀ ਪੈਣਾ ਜੀ।
ਹੁਣ ਜੇ ਆਪਾਂ ਐਂ ਕਹੀ ਜਾਈਏ ਜੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ ਜੀ, ਪਰ ਗਰੀਬ ਨੂੰ ਮਿਲਦਾ ਨਹੀਂ, ਇਹਦੇ ਨਾਲ ਤਾਂ ਚੱਲਣਾ ਨਹੀਂ।
ਗਰੀਬ
ਉੱਥੇ ਕਾਰਨ ਕੀ ਆ ਬਾਬਾ ਜੀ? ਉਹ ਵੀ ਫਿਰ ਆਪਾਂ ਹੀ ਦੂਰ ਕਰਨਾ ਗਾ ਕਾਰਨ।
ਕਾਰਨ ਪਤਾ ਕੀ ਹੈ ਵੀਰ, ਦੇਖ ਆਪਾਂ ਕਾਰਨ ਜਿਹੜਾ ਗੁਰੂ ਘਰ ਦੇ ਗੋਲਕ ਹੁੰਦਾ ਨਾ, ਵੀ ਚੰਗੇ ਕੰਮ ਕਰਨੇ ਵਾਸਤੇ ਹੁੰਦਾ, ਜਿਵੇਂ ਲੋੜ ਅਨੁਸਾਰ।
ਬਾਕੀ ਬਾਬਾ ਜੀ ਇੱਕ ਗੱਲ ਇਹ ਵੀ ਆ, ਦੋਹੇ ਪੱਖ ਨੇ ਗੁਰੂ ਘਰਾਂ 'ਚ ਪ੍ਰਬੰਧ ਵੀ, ਅਸੀਂ ਤਾਂ ਸੇਵਾ ਕਰਨ ਵੀ ਜਾਂਦੇ ਹਾਂ, ਅਸੀਂ ਦੇਖਦੇ ਗੁਰੂ ਘਰਾਂ ਦਾ ਪ੍ਰਬੰਧ ਵੀ ਬਹੁਤ ਹੈ ਜੀ, ਖਰਚਾ ਵੀ ਬਹੁਤ ਹੈ ਜੀ। ਆਪਾਂ ਦੇਖੀਏ ਬਹੁਤ ਖਰਚਾ ਗੁਰੂ ਘਰ ਦਾ, ਦੇਖ ਕੇ ਜਾ ਕੇ ਪਤਾ ਲੱਗਦਾ ਜੀ।
ਬਹੁਤ ਖਰਚਾ ਹੈ, ਬਹੁਤ, ਬਿਲਕੁਲ ਬਿਲਕੁਲ ਖਰਚੇ ਬਹੁਤ ਆ।
ਮੈਂ ਕਹਿੰਦਾ ਸਵੇਰੇ ਤਿੰਨ ਵਜੇ ਤੋਂ ਲੰਗਰ ਛਕਣ ਵਾਲੇ ਆਉਣੇ ਸ਼ੁਰੂ ਹੋ ਜਾਂਦੇ ਨੇ, ਹਾਲਾਂਕਿ ਜ਼ਿਆਦਾਤਰ ਪ੍ਰਵਾਸੀ ਹੁੰਦੇ ਨੇ ਉਹਨਾਂ 'ਚ।
ਹਾਂ
ਸਵੇਰ ਤੋਂ ਤਿੰਨ ਵਜੇ ਤੋਂ ਲੰਗਰ ਛਕਣ ਲੱਗ ਜਾਂਦੇ ਨੇ।
ਦੇਖ ਭਾਈ ਮੈਂ
ਆਪਣੇ ਘਰ 'ਚ ਦੋ ਪ੍ਰਾਹੁਣੇ ਆ ਜਾਣ ਜੀ, ਦੇਖ ਲਓ ਕਿੰਨਾ ਖਰਚਾ ਹੋ ਜਾਂਦਾ, ਵੀ ਦੇਖ ਲਓ ਕਿੰਨੀ ਸੰਗਤ ਲੰਗਰ,
ਬਸ ਖਰਚਾ ਹੋ ਜਾਂਦਾ ਬਿਲਕੁਲ।
ਇਹ ਤੇ ਬਾਬੇ ਇਹ ਤੇ ਬਾਬੇ ਨਾਨਕ ਦਾ ਲੰਗਰ ਹੈ ਬਾਈ, ਇਹ ਤੇ ਹਾਂ
ਪ੍ਰਬੰਧ ਵੀ ਬਹੁਤ ਵੱਡੇ ਨੇ ਜੀ। ਬਾਕੀ ਜਿਹੜਾ ਲੋੜਵੰਦ ਹੈ ਜੀ, ਜ਼ਿਆਦਾ ਲੋੜਵੰਦ ਆ, ਉਹਦੀ ਮਦਦ ਹੁੰਦੀ ਵੀ ਹੈ ਜੀ, ਆਪਾਂ ਐਵੇਂ ਨਹੀਂ ਕਹਿ ਸਕਦੇ।
ਇਹ ਸੰਗਤਾਂ ਦਾ ਲੰਗਰ ਰਹਿ ਗਿਆ ਹੁਣ, ਬਾਬੇ ਨਾਨਕ ਦਾ ਲੰਗਰ ਹੁਣ ਪੁਰਾਣਾ ਹੋ ਗਿਆ ਨਾ, ਸੰਗਤਾਂ
ਹੁਣ ਵੀ ਐਸ ਜੀ ਪੀ ਸੀ ਨੇ ਦੇਖ ਲਓ ਮੂਹਰੇ ਆਈ ਹੋਈ ਹੈ ਜੀ।
ਆਈ ਹੋਈ ਆ,
ਬਾਕੀ ਆਪਾਂ ਆਪਣੀਆਂ ਜਥੇਬੰਦੀਆਂ 'ਤੇ ਵੀ ਨਾ ਉਹ ਚੱਕੀ ਹੈ ਨਾ, ਜਦ ਤੱਕ ਆਪਾਂ ਪੂਰੀ ਤਰ੍ਹਾਂ ਵਿੱਚ ਜਾ ਕੇ ਜਾਂਚਦੇ ਨਹੀਂ
ਬਾਕੀ ਹੁਣ ਸੰਗਤਾਂ ਦੀ ਉਹ
ਵਿਚਰਦੇ ਨਹੀਂ, ਵਿਚਰਦੇ ਨਹੀਂ, ਪਤਾ ਨਹੀਂ ਲੱਗਦਾ ਚੱਲਦਾ।
ਵੀ ਕਿੱਥੇ ਕਮੀਆਂ, ਵਿਚਰਦੇ ਨਹੀਂ।
ਹਾਂ
ਹਾਂ ਵੀ ਗੌਰ ਨਹੀਂ ਕਰਦੇ।
ਜਦ ਕਹਿੰਦੇ ਜਿਵੇਂ ਆਪਣੀ ਕਹਾਵਤ ਆ, ਜਾਂ ਰਾਹ ਪਿਆ ਜਾਣੀ ਹੈ ਜਾਂ ਬਾਹ ਪਿਆ ਜਾਣੀ ਹੈ, ਹਨਾ, ਵੀ ਜਦੋਂ ਆਪਣਾ ਬਾਹ ਪਊਗਾ ਆਪਾਂ ਜਾਵਾਂਗੇ, ਆਪਾਂ ਨੂੰ ਫੇਰ ਪਤਾ ਲੱਗ ਜੂ।
ਹਾਂ ਹਾਂ
ਹਾਂ
ਹਾਂ ਫੇਰ ਪਤਾ
ਸਭ
ਭਾਈ, ਹੁਣ ਗੱਲ ਸੁਣੋ, ਤੁਹਾਨੂੰ ਬੇਸ਼ੱਕ ਮੈਂ ਕਿਸੇ ਪੁਆਇੰਟ 'ਤੇ ਗਲਤ ਲੱਗਾ ਵੀ ਯਾਰ ਇਹ ਬੰਦੇ ਦੀ ਗੱਲ ਗਲਤ ਆ, ਜਾਂ
ਲੱਗਦਾ।
ਨਹੀਂ ਗਲਤ ਨਹੀਂ ਕੋਈ
ਮੈਨੂੰ ਮੰਨ ਲਓ ਥੋੜ੍ਹੇ ਜਿਹੇ ਵੀ ਬਾਬਾ ਜੀ ਨੇ ਐਂ ਨਹੀਂ ਕਰਨਾ ਸੀ, ਐਂ ਕਰਨਾ ਸੀ, ਪਰ ਜੇ ਮੈਂ ਤੁਹਾਡੇ ਨਾਲ ਰਹੂੰਗਾ ਦੋ ਦਿਨ ਹੈ ਨਾ, ਮੈਂ ਦੇਖੂੰਗਾ ਵੀ ਹਾਂ ਵੀ ਇੰਨੀ ਮਿਹਨਤ ਕਰਦੇ ਨੇ, ਇੰਨੀ ਸੇਵਾ ਕਰਦੇ ਨੇ, ਫਿਰ ਮੈਨੂੰ ਪਤਾ ਲੱਗੂ ਵੀ ਇਹ ਆਪਣੀ ਜਗ੍ਹਾ 'ਤੇ ਸਹੀ ਨੇ। ਜਾਂ ਤੁਸੀਂ ਮੇਰੇ ਨਾਲ ਰਹੋਗੇ, ਤੁਸੀਂ ਦੇਖੋਗੇ ਵੀ ਹਾਂ ਭਾਈ ਇਹ ਕਿੰਨੀ ਭੱਜ ਨੱਠ ਕਰਦੇ ਨੇ ਹੈ ਨਾ, ਵੀ ਆਹ ਗਲਤ ਅਨਸਰਾਂ ਨੂੰ ਵੀ ਫੜਦੇ ਨੇ, ਫਿਰ ਤੁਹਾਨੂੰ ਪਤਾ ਲੱਗੂਗਾ।
ਹੂੰ ਇੱਧਰ ਕਿਵੇਂ ਕਿ ਮੈਂ ਦੁਕਾਨ ਤੋਂ ਗਿਆ ਇੱਧਰੋਂ ਇੱਥੇ ਬਹਿ ਬਹਿ
ਇਹ ਗੱਲ ਹੁੰਦੀ ਹੈ।
ਹਾਂ, ਇਹ ਤੇ ਹੈ ਜੀ।
ਜਰਾ ਬਹਿ ਦੋ।
ਚਲੋ ਮਹਾਰਾਜ ਕਿਰਪਾ ਰੱਖੇ ਕੋਣੀ
ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ ਫਤਿਹ। ਪਰ ਬਈ ਪਤਾ ਕੀ ਹੈ, ਮੇਰੇ ਨਾਲ ਆਹ ਵੀਡੀਓ ਨਾ ਵਾਇਰਲ ਕਰਿਓ।
ਵੀਡੀਓ ਤੁਸੀਂ ਵਿੱਚ ਹੀ ਆ ਗਏ, ਹੁਣ ਮੈਂ ਉੱਥੇ ਕੀ ਕਰਾਂ, ਤੁਸੀਂ ਆਪ ਆ ਕੇ ਜਾ।
ਇੱਕ ਉਹ ਬੀਬੀ ਨੂੰ ਵਾਰਨਿੰਗ ਦੇ ਗਿਆ। ਇੱਕ ਮਿੰਟ ਗੱਲ ਸੁਣੋ, ਸਾਡਾ ਨਾਂ ਨਾ ਲਿਓ। ਇੱਕ ਉਹਦੀ ਬੀਬੀ ਬੈਠੀ ਨਾ, ਉਹਦੇ ਉਹ ਆਪ ਭੇਜਦੀ ਹੈ।
ਅੱਛਾ, ਮੈਨੂੰ ਪਤਾ, ਮੈਂ ਉਦਣ ਉਰੇ ਫੜੀ ਆ ਇਹ।
ਆ ਸਾਡਾ ਨਾਂ ਨਾ ਲਿਓ, ਕੋਈ ਗੱਲ ਪੈ ਜਾਂਦੀ।
ਹੈਂ।
ਬਾਣਿਆਂ ਨੂੰ ਬਦਨਾਮ ਕਰ ਰਹੇ ਹੋ।
ਬਾਬਾ ਜੀ, ਜਿਹੜੀ ਜਿਵੇਂ ਤੁਸੀਂ ਫੜ ਲਿਆ ਹੋ ਮਹਾਕਾਲ, ਇਹ ਬਹੁਤ ਵੱਡਾ ਰੁਤਬਾ ਹੈਗਾ ਹਨਾ ਇਹ।
ਹਾਂ ਹਾਂਜੀ ਹਾਂ
ਪਰ ਇਦਾਂ ਹੀ ਨਾ ਕਈ ਵਾਰ ਜਿਵੇਂ ਕੀਰਤਪੁਰ ਸਾਹਿਬ ਅਸੀਂ ਫੜਿਆ, ਉਹ ਕਹਿੰਦਾ
ਉਹ ਕਾਪੀ ਲਿਆਈ ਕਾਪੀ।
ਆ ਚਾਰ ਸਾਹਿਬ ਲੁੱਟ ਮਾਰ ਕਰੀ ਤੇਲ ਦੀ
ਮੇਰੇ ਉਹ ਰੇਹੜੀ ਤੇ ਨਾ ਚਲਾਉਣੇ ਵਾਲੀ ਤੇ ਸਾਈਕਲ
ਹਾਂ ਹਾਂ
ਨਿਹੰਗ ਸਿੰਘਾਂ ਨੇ।
ਤੇ, ਕਹਿੰਦਾ ਮੇਰੀ ਲੱਤਾਂ ਟੁੱਟੀ ਵੀਆਂ ਨੇ, ਭੀਖ ਮੰਗਦਾ ਸੀ, ਪ੍ਰਵਾਸੀਆਂ ਦੇ ਨਾਲ ਬੈਠਾ, ਗਾਤਰਾ ਲਾ ਕੇ ਉਹਨੇ ਸਾਈਕਲ ਤੇ ਟੰਗਿਆ ਹੋਇਆ, ਥੱਲੇ ਜਰਦੇ ਦੀਆਂ ਪੁੜੀਆਂ ਪਈਆਂ ਤੰਬਾਕੂ ਦੀਆਂ, ਉਹਦੇ ਨਾਲ ਟੱਚ ਕਰੇ ਕਿਰਪਾਨ।
ਹਾਂ ਹੂੰ ਹੂੰ ਉਹੀ ਗੱਲ ਹਾਂ
ਤੇ ਅਸੀਂ ਜਦ ਰੋਕਿਆ ਉਹਨੂੰ, ਬਾਅਦ ਚ ਉੱਠ ਵੀ ਖੜਿਆ ਸਾਈਕਲ ਤੋਂ, ਉੱਠ ਕੇ ਸਾਡੇ ਨਾਲ ਗੱਲਾਂ ਵੀ ਕਰਨ ਲੱਗ ਗਿਆ।
ਹਾਂ। ਅਰੇ ਸੋਹਣੇ ਭਜਾ ਬੰਦਾ ਸੁਹਾਣੇ ਗੁਰਦੁਆਰੇ ਤੇ
ਕਾਗਜ਼ ਵੇਖਣਾ ਲੱਭੀ ਇਹਨਾਂ ਨੂੰ।
ਹਾਂ, ਪਰ ਉਹ ਸਾਨੂੰ
ਬਾਣਾ ਪਾਇਆ ਜਰਦਾ ਖਾਂਦਾ ਤਾ।
ਫੁੱਟ ਗੰਦਾ ਕਾਗਜ਼ ਤੇ।
ਬਸ ਸਾਨੂੰ ਵਿੱਚ ਕਮੈਂਟ ਕਰਨ ਲੱਗੇ, ਕਹਿੰਦੇ ਤੁਸੀਂ ਬਾਣੇ ਨੂੰ ਬਦਨਾਮ ਕਰਦੇ ਹੋ। ਮੈਂ ਸੀ ਬਾਣੇ ਨੂੰ ਜਿਹੜੇ ਬਦ- ਬਾਣੇ ਨੂੰ ਬਦਨਾਮ ਕਰਦੇ ਸੀ ਤਾਂ ਉਹਨਾਂ ਦੀ ਸੱਚਾਈ ਦੱਸੀ ਆ।
ਹੈਂ। ਅਰੇ ਸੋਹਣੇ ਫੜਿਆ ਬੰਦਾ, ਬਾਣਾ ਪਾਇਆ, ਮੈਨੂੰ ਦੇਖ ਕੇ ਭੱਜ ਲਿਆ ਸੋਹਣੇ, ਭੱਜਿਆ ਦੁਆਲੇ ਮੋਟਰਸਾਈਕਲ ਲਾ ਲਿਆ ਆਲੇ ਦੁਆਲੇ ਤੇ, ਦੋ ਮੋਟਰਸਾਈਕਲ ਤੇ
ਅੱਛਾ ਜੀ।
ਫੜ ਜਾ, ਮੈਂ ਵੀ ਲਿਆਉਣਾ।
ਅੱਛਾ, ਫੜ ਲਿਆ ਤੁਸੀਂ।
ਗੱਡੀ ਦੇ ਥੱਲੇ ਵੜ ਗਏ ਜਾ ਕੇ ਲੋਕ ਕੇ।
ਅੱਛਾ ਜੀ,
ਬੰਦ ਕਰ ਲੈ ਇੱਕ ਮਿੰਟ।
ਫਿਰ ਬਾਅਦ ਚ ਫੜ ਲਿਆ ਜਾ ਕੇ ਅਸੀਂ, ਮੈਂ ਲੈ ਗਏ ਦਲ ਪੰਥ ਲੈ ਗਏ ਮੋਹਾਲੀ ਮੋਰਚੇ ਦੇ ਉੱਤੇ ਡਾਂਗ ਘੁਮਾਈ ਚੰਗੀ ਬਾਣਾ ਲਵਾ।
ਫਿਰ ਕੀ? ਅੱਛਾ, ਇਨਸਾਫ ਮੋਰਚੇ 'ਚ।
ਹਾਂ, ਉੱਥੇ ਚੰਗੀ ਡਾਂਗ ਘੁਮਾਈ ਅਸੀਂ ਜਾ ਕੇ,
ਆ ਦੱਸਿਓ ਨੰਬਰ।
ਤੇ ਨਾ ਵਧੀਆ ਕੀਤਾ।
ਬਾਣਾ ਲਵਾਤਾ, ਕਛਹਿਰਾ ਲਵਾਤਾ, ਸਾਰਾ ਕੁਝ ਲਵਾ ਕੇ ਉਹਦੇ ਬਾਅਦ 'ਚ ਅਸੀਂ ਉਹਨੂੰ ਭੇਜਤਾ, ਚੱਲ ਜਾ ਲੰਘ ਜਾ।
ਚੱਲ ਛਕੋ ਬਈ ਚੱਲ।
ਸਹੀ ਗੱਲ। ਤੇ ਬਾਣੇ ਨੂੰ ਬਦਨਾਮ ਕਰ ਰਿਹਾ ਸੀ ਇਹਨਾਂ ਨੂੰ।
ਬਾਣੇ ਦੇ ਬਦਨਾਮ ਕਰਦੇ ਸਾਡੇ ਲੋਕਾਂ ਨੇ,
ਹਾਂ
ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਬੇਰੂਪੀਏ ਬਣੇ ਫਿਰ। ਸਾਡਾ ਜਥੇਦਾਰ ਸ਼ੇਰ ਸਿੰਘ
ਜਥੇਦਾਰ ਸ਼ੇਰ ਸਿੰਘ, ਚਮਕੌਰ ਸਾਹਿਬ ਵਾਲੇ ਆ।
ਮਹਾਕਾਲ ਜੀ।
ਚਮਕੌਰ ਸਾਹਿਬ।
ਮਹਾਕਾਲ। ਬਹੁਤ ਬਾਬਾ ਜੀ ਆ ਗਏ ਹਨਾ ਜਿਹੜੇ ਬਾਣੇ ਨੂੰ ਬਦਨਾਮ ਕਰਦੇ ਨੇ, ਉਹਨਾਂ ਦੀ ਪਛਾਣ ਕਰਨ ਦੀ ਲੋੜ ਆ।
ਬਦਨਾਮ ਕਰਦੇ ਬਾਣੇ ਨੂੰ, ਬੇਰੂਪੀਏ ਬਣੇ ਫਿਰਦੇ ਆ। ਹੈ ਕਿਹਦੇ ਬੰਦੇ ਆ? ਸਰਕਾਰ ਦੇ ਬੰਦੇ ਆ, ਬਾਹਰ ਦੇ ਬੰਦੇ ਨਹੀਂ, ਸਰਕਾਰ ਦੇ ਬੰਦੇ ਆ ਆਪ।
ਹਾਂ, ਆਹ ਦੇਖੋ ਹੁਣ ਕੱਲ ਐਲਾਨ ਕੀਤਾ ਜਥੇਦਾਰ ਸਾਹਿਬ ਨੇ, ਉਹਨੂੰ ਬਹਿਰੂਪੀਆ ਐਲਾਨ ਕਰਤਾ ਰਸੂਲਪੁਰ ਵਾਲੇ ਨੂੰ, ਉਹ ਜਿਹੜਾ ਲੰਗਰ ਲਾਉਂਦਾ ਸੀ ਜਾ ਕੇ ਉੱਥੇ ਅਯੋਧਿਆ, ਉਹਨੂੰ ਬਹਿਰੂਪੀਆ ਐਲਾਨ
ਹਾਂ,
ਉਹ
ਕਰਤਾ ਜੀ।
ਇਹ
ਹੈ ਹੀ ਬੇਰੂਪੀਏ
ਮੰਦਰ ਦੇ ਵਿੱਚ।
ਉਹ ਕਿਸੇ ਦਲ
ਰੂਪੀ
ਬਣੇ ਫਿਰਦੇ
ਪੰਥ ਨਾਲ ਸੰਬੰਧ ਨਹੀਂ ਜੀ
ਹੀ ਹੈ, ਹੋਰ ਕਿਆ।
ਹੈਂ।
ਉਹਦਾ, ਕਿਸੇ
ਨਾ ਨਾ ਨਾ
ਨਾ ਨਾ ਨਾ,
ਜਥੇਬੰਦੀ ਨਾਲ ਨਹੀਂ, ਉਹ ਇਕੱਲਾ ਹੀ ਆਪ ਨਿਹੰਗ ਸਿੰਘ ਬਣਿਆ ਫਿਰਦਾ ਸੀ, ਬਾਣੇ ਨੂੰ ਬਦਨਾਮ ਕਰਦਾ ਸੀ।
ਬਾਣੇ ਬਦਨਾਮ ਕਰਦੇ। ਹਾਂ,
ਕਦੇ ਲ- ਲਾਲ ਰੰਗ ਦਾ ਪਾ ਲੈਂਦਾ ਜੀ, ਕਦੇ ਹਰੇ ਰੰਗ ਦਾ।
ਉਹ ਕੰਮ ਬਹਿਰੂਪੀਏ ਵਾਲੇ ਕੰਮ ਕਰਦੇ, ਕਦੀ ਲਾ ਲਿਆ ਕਦੀ ਪਾ ਲਿਆ,
ਉਹ ਜਥੇਦਾਰ ਸਾਹਿਬ ਨੇ
ਹਾਂ,
ਬਹਿਰੂਪੀਏ ਵਾਲਾ ਕੰਮ ਹੈ।
ਅਕਾਲ ਤਖਤ ਸਾਹਿਬ ਤੋਂ ਬਹਿਰੂਪੀਆ ਐਲਾਨ ਕਰਤਾ ਜੀ ਉਹਨੂੰ।
ਅਸੀਂ ਫੜਿਆ, ਅਸੀਂ ਡੰਗ ਮਾਈ ਅਕਾਲ ਤਖਤ,
ਵਧੀਆ ਵਧੀਆ ਕੀਤਾ ਜੀ।
ਇੱਕ ਸੇਰੇ ਸਿੰਘ ਪੱਲਾ ਉਹ ਕੁੜਤਾ ਪਜਾਮਾ ਪਾਉਂਦਾ, ਹੁਣ ਚੋਲਾ ਪਾ ਕੇ ਲੰਘ ਗਿਆ।
ਬਾਣਾ ਪਾਇਆ, ਬਾਣਾ ਪਾ ਕੇ ਜਰਦਾ ਲਾਉਂਦਾ ਤਾ। ਅਸੀਂ ਅਕਾਲ ਤਖਤ ਢਾਹ ਲੈ ਜਾ ਕੇ ਫੜ ਕੇ ਅੰਦਰ, ਜਿੱਥੇ ਪੈਂਦੀ ਡੰਗ ਘੁਮਾਈ
ਦੇਖਾ।
ਲੈ
ਚੰਗੀ ਅਕਾਲ ਤਖਤ ਗੇਟ ਦੇ ਮੂਹਰੇ ਬਾਣਾ ਪਾ ਕੇ
ਇਹ ਕਿੰਨੇ ਲੱਭੀ ਟੋਕਰੀ ਚ ਲੈ।
ਅਸੀਂ ਚੰਗੀ ਡੰਗ ਘੁਮਾਈ।
ਹਾਂਜੀ ਆ ਗਏ ਜੀ, ਲੈ ਲਓ
ਮੈਂ ਲਿਆ ਕਿਹੜਾ ਤੇਰਾ ਜਥੇਬੰਦੀਆਂ ਦਾ ਬੰਦਾ, ਜਥੇਦਾਰ ਕਿਹੜਾ ਲਿਆ ਦਿਖਾ।
ਲੈ ਲਓ ਯਾਰ, ਐ ਨਾ ਕਰੋ ਯਾਰ।
ਆ ਲਓ ਜੀ।
ਔਰ ਫੋਨ ਮਾਰੋ ਜੀ, ਇੱਥੇ ਹੀ ਹੈਗੇ ਨੇੜੇ ਹੀ।
Is currently switched off. Please try later. ਜਿਸ ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਇਸ ਵੇਲੇ ਸਵਿਚਡ ਆਫ ਹੈ। ਕਿਰਪਾ ਕਰਕੇ ਕੁਝ ਸਮੇਂ ਬਾਅਦ ਕੋਸ਼ਿਸ਼ ਕਰੋ। The number से आप वह अभी स्विच्ड ऑफ है। कृपया कुछ समय पश्चात प्रयास करें। The number you are calling is currently switched off. Please try later.
ਮੈਂ ਜਾਂਦਾ ਜਾਂਦਾ ਕਰੂੰਗਾ, ਜਾਂਦਾ ਜਾਂਦਾ ਮੈਨੂੰ ਕਾਹਲੀ ਹੈ, ਫਿਰ ਰੁਕ ਕੇ ਨਹੀਂ। ਬਸ ਇਹ ਨਹੀਂ।
ਧੰਨਵਾਦ।